ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਨਜ਼ਦੀਕ ਪਿੰਡ ਚੰਬਲ। ਓਨਰ ਵੀਰ ਜੱਸ ਹੋਰਾਂ ਦੇ ਕੋਲ ਆਇਆ ਦੋਸਤੋ, ਪ੍ਰਤਾਪ ਸਿੰਘ ਹੋਣਾ ਦੇ ਕੋਲ। ਸੋ ਪਸ਼ੂ ਵਪਾਰ ਦਾ ਕਿੱਤਾ, ਸੋ ਜਿਹੜੇ ਭੈਣ ਭਰਾ ਆਪਣੇ ਸੱਜਣ ਨਾਲ ਨਵੇਂ ਜੁੜੇ ਆ, ਠੀਕ ਆ ਜੀ, ਉਹਨਾਂ ਤੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਤੇ ਬਾਕੀ ਖਾਸ ਵਿਜ਼ਿਟ ਤੁਸੀਂ ਪਿੰਡ ਚੰਬਲ ਕਰ ਲਿਓ, ਠੀਕ ਹੈ ਜੀ। ਤਰਨ ਤਾਰਨ ਦੀ ਦੂਰੀ ਵੀ ਥੋੜੀ ਹੈ ਇੱਥੋਂ, ਤੇ ਹਰੀਕੇ ਪੱਤਨ ਤੋਂ ਵੀ ਤਕਰੀਬਨ ਕੋਈ ਬੱਤੀ ਪੈਂਤੀ ਕਿਲੋਮੀਟਰ ਦੀ ਦੂਰੀ ਹੈ ਸਾਰੀ। ਪੂਰੀ ਗੱਲਬਾਤ ਕਰਾਂਗੇ ਆਪਾਂ ਵੀਰ ਜੱਸ ਹੋਣਾ ਦੇ ਨਾਲ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਕੁ ਦਿਖਾਉਣੇ ਆ। ਉਸ ਤੋਂ ਪਹਿਲਾਂ ਇੱਕ ਤਰੀਕ ਤੁਸੀਂ ਨੋਟ ਕਰ ਲਓ, ਠੀਕ ਆ ਜੀ, ਇਕੱਤੀ ਜਨਵਰੀ ਆ ਤੇ ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਚਾਰ ਵਜੇ ਦਾ। ਇੱਕ ਮੱਝ ਬਿਲਕੁਲ ਸੱਜਰਤਾ ਜੀ ਸੂਈ ਆ ਤੇ ਇੱਕ ਝੋਟੀ ਨੀਲੀ ਰਾਵੀ ਦੀ ਆ, ਠੀਕ ਹੈ ਜੀ, ਟੇਢੇ ਕੱਟ ਦੇ ਵਿੱਚ। ਇਹ ਗੱਭਣ ਆ ਕੋਈ ਅੱਠਾਂ ਮਹੀਨਿਆਂ ਜਾਂ ਅੱਠਾਂ ਤੋਂ ਥੋੜੀ ਪਲੱਸ ਆ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਇੱਧਰ ਇੱਕ ਮੱਝ ਤੋਕੜ ਗੱਭਣ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਹੋਰ ਜਿਹੜੀ ਦੋਸਤੋ ਤੋਕੜ ਗੱਭਣ ਆ, ਦੋ ਮੱਝਾਂ ਮਤਲਬ ਤੋਕੜ ਗੱਭਣ ਆ, ਚੈੱਕ ਪਾਸ ਆ, ਤੇ ਇੱਕ ਦੇ ਨਾਲ ਬੱਚਾ ਤੇ ਇੱਕ ਬਗੈਰ ਬੱਚੇ ਤੋਂ ਆ, ਠੀਕ ਆ ਜੀ। ਉਹਦੇ ਥੱਲੇ ਦੁੱਧ ਹੈਗਾ ਚੰਗਾ, ਤੇ ਬਾਕੀ ਤੋਕੜ ਗੱਭਣ ਮੱਝਾਂ ਥੱਲੇ ਦੁੱਧ ਚੰਗਾ, ਠੀਕ ਆ ਜੀ। ਕਿੰਨੇ ਕਿੰਨੇ ਮਹੀਨੇ ਦੀਆਂ ਗੱਭਣ ਆ, ਚੈੱਕ ਪਾਸ ਆ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਪੂਰੀ ਜਾਣਕਾਰੀ ਤੁਹਾਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਦੀ ਬੇਸ਼ੱਕ ਦੋ ਟਾਈਮ ਚੋਕੇ, ਕੋਈ ਤਿੰਨ ਟਾਈਮ ਚੋਕੇ, ਚਾਹੇ ਕੋਈ ਇੱਕ ਟਾਈਮ ਚੋਕੇ ਪਾਸ ਜ਼ਰੂਰ ਕਰ ਲਿਓ, ਠੀਕ ਆ ਜੀ। ਪਸ਼ੂ ਵਪਾਰ ਦਾ ਕਿੱਤਾ ਕੰਮ ਕਰਦੇ ਵੀਰ ਹੋਣੀ, ਪਸ਼ੂ ਆਪਣੀ ਤਸੱਲੀ ਆਪਣੀ ਸੋਚ ਸਮਝ ਦੇ ਨਾਲ ਕਰਕੇ ਲੈ ਕੇ ਆਉਂਦੇ ਆ, ਅੱਗੋਂ ਭਰਾ ਕੋਈ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਣੀ ਆ ਡਿਟੇਲਾਂ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਮੇਰੇ ਵੀਰਾਂ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ ਜੱਸ ਭਾ, ਠੀਕ ਠਾਕ ਆ? ਸਤਿ ਸ੍ਰੀ ਅਕਾਲ ਜੀ।
ਹਾਂਜੀ,
ਪ੍ਰਤਾਪ ਸਿੰਘ ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਸਾਨੂੰ ਪਿਆਰ ਕਰਦੇ, ਰਾਜ ਸੰਧੂ ਡੇਅਰੀ ਫਾਰਮ ਨੂੰ ਪਿਆਰ ਕਰਦੇ ਆ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ, ਕੀ ਹਾਲ ਜੇ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ ਬੜੀ। ਹਾਂ,
ਕਾੜੋ ਫੁੱਲਾਂ ਤੇ ਫਿਰ ਚੱਲ।
ਪੂਰੀ ਤਗੜੇ ਹੋ ਕੇ ਸ਼ੇਅਰ ਕਰਿਆ ਕਰੋ। ਹਾਂ, ਬੜਾ ਪਿਆਰ ਮਿਲਦਾ ਭਾਜੀ ਜਦੋਂ ਭਰਾ ਸ਼ੇਅਰ ਕਰਦੇ ਆ ਨਾ, ਹੋਰ ਮਨ ਨੂੰ ਜਿਆਦਾ ਤਾਕਤ ਮਿਲਦੀ ਆ ਵੀ ਤਗੜੇ ਹੋ ਕੇ ਨੱਪੀ ਕਿੱਲੀ ਆਇਆ ਕਰੋ।
ਹਾਂ, ਬਿਲਕੁਲ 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 ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਜੀ, ਬਿਲਕੁਲ ਜੀ ਬਿਲਕੁਲ।
ਭੈਣ ਭਰਾਵਾਂ ਦੇ ਨਾਲ ਹੀ ਆ ਸੰਧੂ ਸਾਹਿਬ। ਹਾਂਜੀ ਹਾਂਜੀ। ਹੂੰ
ਲਓ ਵੀ ਦੋਸਤੋ, ਇਹ ਫਰਜ਼ ਤੁਹਾਡਾ ਬਣਦਾ, ਠੀਕ ਹੈ ਜੀ। ਬਾਕੀ ਮਾਲ ਵਪਾਰੀ ਵੀਰ ਬਿਲਕੁਲ ਲੱਭ ਕੇ ਲਿਆਉਂਦੇ ਆ ਦੂਰੋਂ ਨੇੜਿਓਂ, ਠੀਕ ਹੈ ਜੀ। ਸੱਜੇ ਖੱਬੇ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰ ਦਿੰਦੇ ਆ, ਤੇ ਤੁਹਾਡਾ ਜਿਹੜਾ ਇੱਕ ਇੱਕ ਫਰਜ਼ ਬਣਦਾ, ਇੱਕ ਇੱਕ ਸ਼ੇਅਰ ਜ਼ਰੂਰ ਮੇਰਾ ਭਰਾ ਮਾਰ ਦਿਆ ਕਰੋ। ਜਿਵੇਂ ਪ੍ਰਤਾਪ ਕਹਿੰਦਾ ਹੁੰਦਾ ਵੀ ਸ਼ੇਅਰ ਦੱਬ ਕੇ ਕਰ ਦੋ।
ਹਾਂ ਹਾਂਜੀ,
ਤੇ ਪ੍ਰਤਾਪ ਸਿੰਘ ਦੇ ਵੀਰ ਜੱਸ ਪਸ਼ੂ ਤਿੰਨ ਦਿਖਾਉਣੇ ਅੱਜ ਫਿਰ, ਚਾਰ, ਮੇਰੇ ਤੋਂ ਗਲਤੀ ਹੋ ਗਈ ਫਿਰ, ਦੱਸਿਆ ਮੈਂ ਵੇਰਵਾ ਚਾਹੁੰਦਾ ਸੀਗਾ।
ਚਾਰ ਹੈ ਜੀ। ਹਾਂਜੀ ਹਾਂਜੀ ਹਾਂਜੀ
ਚਾਰ ਪਸ਼ੂ ਆ ਤੇ ਜਿਨ੍ਹਾਂ ਦਾ ਦੋ ਤੋਕੜ ਗੱਭਣ ਆ ਗਏ ਆਪਣੇ ਕੋਲ, ਇੱਕ ਸੱਜਰ ਸੂਈ ਮੱਝ ਆ ਇਹ ਦਿਖਾ ਦਾਂਗੇ, ਇੱਕ ਨੀਲੀ ਦੀ ਆ ਗਈ ਆ।
ਹਾਂਜੀ। ਹਾਂ, ਤੇ ਇਹ ਗੱਭਣ ਸਾਢੇ ਅੱਠ ਮਹੀਨੇ। ਹਾਂਜੀ,
ਲਓ ਵੀ ਇੱਕ ਨੀਲੀ ਦਾ ਤੋਹਫਾ ਵੀ ਆ ਗਿਆ, ਠੀਕ ਆ ਜੀ। ਟੇਢੇ ਕੱਟ ਦੇ ਵਿੱਚ ਇੱਕ ਨੀਲੀ ਦੀ ਤੁਹਾਨੂੰ ਆ ਵਿਖਾਵਾਂਗੇ, ਚਾਰ ਚੰਦ ਲੱਗੇ ਪਏ ਆ।
ਆ ਵੇਖੋ, ਆ
ਤੇ ਚਲੋ ਬਾਕੀ ਇਹਦੇ ਤੇ ਜਦੋਂ ਆਪਾਂ ਡਿਟੇਲ ਤੇ ਆਏ ਤੁਹਾਨੂੰ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜੱਸ ਸ਼ੁਰੂਆਤਾਂ ਕਿਹੜੇ ਪਾਸੇ ਕਰਦੇ ਜੇ?
ਇੱਥੋਂ ਕਰ ਲੈ, ਸੱਜਰ ਤੋਂ ਕਰ ਲੈ।
ਆਓ ਜੀ ਜਰੂਰ। ਲਓ ਵੀ ਪਹਿਲੇ ਨੰਬਰ ਤੇ ਦੋਸਤੋ ਇੱਕ ਸੱਜਰ ਮੱਝ ਆਪਾਂ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਸੱਜਰ ਬਿਲਕੁਲ ਤਾਜੀ ਸੂਈ ਹੈ ਤੇ ਜੱਸ ਕਿੰਨੇ ਕੁ ਦਿਨਾਂ ਦੇ ਵਿੱਚ?
ਇਹ ਕੱਲ ਦੀ ਸੂਈ ਹੈ ਸੰਧੂ ਸਾਹਿਬ, ਮਗਰ ਕੱਟੀ ਆ। ਆਹ ਨਾੜੂ ਤੇ ਆ, ਗਿੱਲੇ ਨਾੜੂ ਤੇ ਹੀ ਆ।
ਮਗਰ ਕੱਟੀ ਆ ਗਈ, ਮਗਰ ਕੱਟੀ ਆ ਗਈ ਆ।
ਹਾਂਜੀ,
ਲਓ ਵੀ ਕੱਲ ਦੀ ਸੂਈ ਹੈ, ਮੱਝ ਸੂਬਿਆਂ 'ਚ ਕਿਵੇਂ ਆ?
ਕੋਈ ਤੀਜਾ ਵੀ ਸੂਆ ਹੋਊ, ਉਹ ਦੂਜਾ ਦੇ ਤੀਜਾ ਵੀ ਮੰਨ ਲੈ ਕੋਈ ਭੈਣ ਭਰਾ।
ਦੂਜਾ ਸੂਆ ਸੰਧੂ ਸਾਹਿਬ ਬਿਲਕੁਲ।
ਠੀਕ ਆ ਜੀ।
ਹਾਂਜੀ,
ਆ ਲਓ ਵੀ ਸੂਬਿਆਂ ਦੇ ਵਿੱਚ ਹੈਗੀ ਜੱਸ ਹੋਊਗੀ ਤੀਜੇ ਤੋਂ, ਚਲੋ ਤੀਜਾ ਮੰਨ ਲੈ, ਬਾਕੀ ਆਪਦੀ ਸਮਝ ਵਿੱਚ।
ਕੋਈ ਹਾਂਜੀ ਕੋਈ ਭੈਣ ਭਰਾ ਦੀ ਸਮਝ ਨਾ ਆਈ। ਹਾਂ, ਕੱਲ ਦੀ ਇਹ ਆਪਾਂ ਸੰਧੂ ਸਾਹਿਬ ਕਿਲੋ ਕਿਲੋ ਡੇਢ ਕਿਲੋ ਚੋਗ ਲਿਆਏ ਆ।
ਲਓ ਵੀ ਠੀਕ ਆ ਜੀ, ਅੱਜ ਕੱਲ ਦੀ ਸੂਈ ਹੈ, ਮਗਰ ਕੱਟੀ ਹੈ, ਬੋਲਾ ਫਿਰ ਕਿੰਨਾ ਕੁ ਚੋਲਿਆ ਆਪਣੇ ਕੋਲ ਜੱਸ ਅੱਜ ਆਈ ਕਿ ਕੱਲ ਦੀ ਆ?
ਅੱਜ ਹੀ ਅੱਜ ਹੀ ਨਹੀਂ, ਅੱਜ ਹੀ ਚੋਗ ਲਿਆਏ।
ਅੱਛਾ ਅੱਛਾ, ਠੀਕ ਆ।
ਹਾਂਜੀ
ਲਓ ਵੀ ਇਸ ਵਕਤ ਬੋਲੇ ਤੇ ਆ, ਠੀਕ ਆ ਜੀ।
ਹੂੰ
ਤੇ ਸੂਈ ਕੱਲ ਦੀ ਆ, ਮਗਰ ਇਹਦੇ ਬੱਚਾ ਜਿਹੜਾ ਕੱਟੀ ਆ, ਫੀਮੇਲ ਕਾਫ।
ਹਾਂਜੀ, ਕੱਟੀ ਬੜੀ ਵਧੀਆ ਸੰਧੂ ਸਾਹਿਬ
ਲਓ ਜੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਮੱਝ ਆ, ਥਣਾ ਭਾਂਡਿਆਂ ਦੀ ਬਿਲਕੁਲ ਸਾਫ ਸੁਥਰੀ ਆ।
ਨਾ। ਉਹ ਤੇ ਚੱਲ
ਹਾਂ ਪ੍ਰਤਾਪ ਸਿੰਘ, ਇੱਕ ਵਾਰੀ ਹੋਰ
ਖਾ ਪੀ ਕੇ ਹੋ ਜੂਗੇ ਸੰਧੂ ਸਾਹਿਬ।
ਸਾਹਿਬ ਇੱਕ ਇੱਕ ਗੇੜਾ
ਐ ਨੂੰ ਮੋੜ ਦੇ ਆ। ਜਰੂਰ ਜੀ ਜਰੂਰ, ਗੇੜੇ
ਹਾਂ,
ਉਹ ਕਿਤੇ ਨਹੀਂ ਜਾਂਦੀ ਆ ਕੱਟੀ ਕੀ ਲੱਗਦਾ
ਦੋ ਕੱਢ ਦੋ। ਆ ਚੋਣ ਚਾਣ ਦੀ ਜੱਸ ਕੋਈ ਭੂਰ ਛੱਟੇ ਤੋਂ ਰਹਿਤ?
ਇਹ ਆ ਮੈਂ ਨਾ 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 ਮੈਂ ਨਾ ਸੰਧੂ ਸਾਹਿਬ ਕੋਈ ਗੱਲ ਨਹੀਂ ਤੇ ਇਹੋ ਜਿਹੀ।
ਠੀਕ ਆ ਬਈ।
ਹਾਂ
ਲਓ ਵੀ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਗਾ, ਠੀਕ ਆ ਜੀ। ਤੇ ਆਹ ਜਿਹੜੀ ਮੱਝ ਦਾ ਤੁਸੀਂ ਢਾਂਚਾ ਢੂੰਚਾ ਚੈੱਕ ਕਰ ਲਓ। ਸੱਜਰਤਾ ਜੀ ਸੂਈ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਮਿਲ ਵੀ ਬੜੇ ਭਾਅ ਭੱਤੇ 'ਚ ਜਾਣੀ ਹੈ, ਤੁਹਾਨੂੰ ਜਾਇਜ਼ ਭਾਅ ਪੜਤਾ ਰਹੂਗਾ। ਤੇ ਮਗਰ ਵੀ ਕੱਟੀ ਆ, ਚੋਣ ਚਵਾ ਦੀ ਚੰਗੀ ਵੀਰ ਦੱਸ ਰਿਹਾ ਕਿਉਂਕਿ ਇਹਨਾਂ ਨੇ ਚਵਾਈ ਕੀਤੀ ਆ, ਤੇ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ।
ਹਾਂਜੀ,
ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਤੇ ਆਨਲਾਈਨ ਸੌਦਾ ਕਰ ਲਿਓ।
ਤੇਰਾ ਵਿਖਾਈਏ ਸੰਧੂ ਸਾਹਿਬ
ਆ ਲਓ ਜੀ ਮਹਾਰਾਜ, ਨਾਲੇ ਨਾਲ
ਇਹਨੂੰ ਤਾਂ ਮਾਰਦੀ ਕੁੜੀ ਹੋਈ ਲਾ ਲਾ ਕੇ ਟੁੱਕ ਟੁੱਕ ਕੇ
ਹੈ ਤੇ ਨਵੀਂ ਆ ਵੈੜ ਸੰਧੂ ਸਾਹਿਬ,
ਹਾਂ
ਮਾਰਦੀ ਆ।
ਹੈ ਨਵੀਂ ਆ, ਉਹ ਹੀ ਥੋੜੀ ਸਾਂਭ ਨਾ।
ਹਾਂਜੀ ਹਾਂਜੀ, ਵੀ ਕਿ ਰੁੱਖੀ ਸਾਂਭ ਹੋ ਜਾਂਦੀ ਕਿ ਨਾ ਆ ਸਾਂਭ ਸੰਭਾਲ ਦਾ ਚਲੋ ਹਰੇਕ ਭਰਾ ਦਾ ਆਪੋ ਆਪਣਾ ਹੱਥ ਹੁੰਦਾ।
ਹਾਂ ਹਾਂਜੀ ਹਾਂਜੀ, ਚਲੋ ਕਰਦਾ ਕਰਦਾ ਭੈਣ ਭਰਾ ਸਾਰੇ ਕਰਦੇ ਆ। ਚਲੋ ਇਹ ਆ।
ਹਾਂ ਚਲੋ ਜਿੰਨੀ ਕੁ ਵੀਰੇ ਪਹੁੰਚ ਹੁੰਦੀ ਜੱਸ, ਜਿੰਨੀ ਕੁ ਹਰੇਕ ਭਰਾ ਦੀ ਪਹੁੰਚ ਆਪਦੇ ਵੱਲੋਂ ਹਰੇਕ ਬੰਦਾ ਪੂਰੀ ਕੋਸ਼ਿਸ਼ ਕਰਦਾ।
ਹਾਂਜੀ ਹਾਂਜੀ, ਜ਼ੋਰ ਲਾਉਂਦਾ ਜ਼ੋਰ ਲਾਉਂਦਾ ਸੰਧੂ।
ਕੱਟੀ ਮਗਰ ਚੰਗੀ ਜੇ ਸੰਧੂ ਸਾਹਿਬ
ਹਾਂ
ਉਧਰ ਵੇਖ,
ਵਿਖਾਈਏ ਕਰੀ ਭਰਾਵਾਂ ਨੂੰ।
ਲਓ ਜੀ, ਮਗਰ ਕੱਟੀ ਆ, ਬਿਲਕੁਲ ਗਿੱਲੇ ਨਾੜੂ ਬੱਚਾ, ਠੀਕ ਹੈ ਜੀ। ਆਹ ਦੇਖੋ ਗਿੱਲੇ ਨਾੜੂ ਬੱਚਾ, ਕਰੋ ਚੈੱਕ ਮੇਰਾ ਭਰਾ, ਠੀਕ ਹੈ ਜੀ।
ਇਧਰ ਕੱਟੀ ਬੜੀ ਪਲੀ ਆ ਵੇਖੋ। ਹਾਂਜੀ,
ਤੇ ਆਹ ਤੁਹਾਨੂੰ ਇੱਕ ਵਾਰੀ ਥਣ ਲੇਵਾ ਆਪਾਂ ਤਸੱਲੀ ਨਾਲ ਫੇਰ ਦਿਖਾ ਦਈਏ। ਇੱਧਰ ਦੇਖੋ, ਲਓ ਜੀ। ਸੋ ਹਵਾਨੇ ਚੱਡੇ ਦੀ ਸਾਫ ਸੁਥਰੀ ਹੈ ਤੇ ਧਾਰਾਂ ਧੁਰਾਂ ਦੀ ਵੀ ਬੜੀ ਵਧੀਆ ਚੰਗੀ ਦੱਸ ਰਿਹਾ ਵੀਰ। ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਭਰਾਓ, ਭਰਾਉਣ ਭਰਾਉਣ ਤੇ ਜੱਸ ਪੋਲੀ ਹੈ ਬਿਲਕੁਲ।
ਮੈਂ ਨਾ ਪੋਲੀ ਪੋਲੀ ਸੰਧੂ ਸਾਹਿਬ, ਇਹੋ ਜੀ ਕੋਈ ਚੱਕਰ ਨਹੀਂ।
ਠੀਕ ਹੈ ਠੀਕ ਹੈ।
ਹਾਂ,
ਤੇ ਜੱਸ ਵੀਰੇ ਕੀ ਡਿਮਾਂਡਾਂ ਰਹਿਣਗੀਆਂ, ਦਾ ਮੁੱਲ ਕੀ ਕਰਨਾ ਫਿਰ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਅੱਸੀ ਕਰ ਲਈਏ, ਭਾਵੇਂ ਪਝੱਤਰ ਕਰ ਲਈਏ, ਸੱਤਰ ਚ ਮਾਨਤਾਨ ਕਰ ਦਾਂਗੇ।
ਆਹ ਕੋਈ ਡਰ ਥੋੜਾ ਗਾ ਕਰਨ ਦਾ, ਪਰ ਆਪਾਂ ਜਿੱਥੇ ਦੇ ਦੇਣੀ ਆ।
ਭਾਵੇਂ ਦੋ ਲੱਖ ਮੰਗ ਲਾ, ਮੰਗਣ ਦੀ ਕਿਹੜੀ ਗੱਲ ਮੰਗੀ ਜਾ।
ਹਾਂ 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 ਹਾਂ
ਨਹੀਂ ਨਹੀਂ, ਸੱਤਰ ਚ ਮਾਨਤਾਨ ਕਰ ਦਾਂਗੇ,
ਹਾਂ, ਮੰਗਿਆ ਮਿਲ ਜਾਣੀ।
ਹਾਂਜੀ, ਸੱਤਰ ਹਜ਼ਾਰ ਚੋਂ
ਸੱਤਰ ਚ। ਹਾਂਜੀ, ਵੇਖ
ਇਹ ਸੰਧੂ ਸਾਹਿਬ ਜੋ ਮਰਜ਼ੀ ਆਖੀ ਜਾਵੇ, ਪੈਂਹਠ ਹਜ਼ਾਰ ਦੀ ਮੈਂ ਦਵਾਂਗੇ।
ਲੈ ਲੈ ਇਹਨੂੰ ਉਹਦੇ ਨਾਲ ਪੈਂਹਠ ਹਜ਼ਾਰ ਦੀ,
ਉੜਦੀਆਂ ਕੰਮ ਹੀ ਉੜਦੀਆਂ ਹੀ ਹੋਣਾ, ਜਾਣੀਆਂ ਉੜਦੀਆਂ ਹੀ।
ਭਰਾਵਾ ਦੋ ਹਜ਼ਾਰ
ਪੈਂਹਠ ਹਜ਼ਾਰ ਦਾ
ਹਾਂ, ਉਹ ਜਾ ਜਾ ਕੇ ਕੰਮ ਕਰ ਭਰਾਵਾ।
ਛਡਾਇਆ ਕਰ ਤੂੰ ਤੇ ਪੰਜ ਪੰਜ ਕਰ ਦੇਣਾ
ਨਹੀਂ, ਦੋ ਹਜ਼ਾਰ ਕੇ ਸੁਖਿਆ, ਦੋ ਹਜ਼ਾਰ ਕੀ ਇਹ
ਹਾਂ, ਦੋ ਦੋ ਨਾਲ ਨਹੀਂ ਕੰਮ।
ਤੇ ਪੰਜ ਸੁੱਕਿਆ,
ਹਾਂ ਇਹ ਜਿੰਨਾ ਫਿਰ ਭਰਾ ਅੱਗੇ
ਹਾਂ
ਇਹ ਪੰਜ ਕਿਹੜਾ ਸੁੱਕਿਆ?
ਗਾਹਕਾਂ ਦਾ ਵੀ ਸੋਚਣਾ।
ਹਾਂ, ਬਸ ਭਰਾਵਾਂ ਨੇ ਕੰਮ ਤਦੇ ਭਰਾ ਦਿੰਦੇ ਆ।
ਇਹ ਮੇਰੀ ਗੱਲ ਸੁਣੋ, ਝੋਟੀ ਸੰਧੂ ਸਾਹਿਬ ਜਿੰਨੇ ਪੈਸੇ ਮੰਗਦੇ ਉਹਨੇ ਦੀ ਵੇਚਦੀ ਮੱਝ।
ਹਾਂ ਹਾਂ
ਹਾਂਜੀ, ਚਲੋ ਕੋਈ ਨਹੀਂ, ਜੇ ਕਾਇਆ ਤਾਂ ਪ੍ਰਤਾਪ ਸਿੰਘ।
ਲਓ ਵੀ ਪੈਂਹਠ ਹਜ਼ਾਰ ਦੀ ਪ੍ਰਤਾਪ ਨੇ ਜਿੱਥੇ ਲਾਤੀ ਮੋਹਰ, ਆਂਦਾ ਪੈਂਹਠ ਹਜ਼ਾਰ ਦੀ ਤੇ ਪੈਂਹਠ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂ ਹਾਂ
ਸੋ ਬਾਕੀ ਅੱਗੇ ਮੇਰਾ ਭਰਾ ਕਿਸੇ ਘਰ ਕਿਸੇ ਨੇ ਘਰੇਲੂ ਘਰ ਹੀ ਰੱਖਣੀ ਹੈ, ਠੀਕ ਆ ਜੀ, ਉਹਨੂੰ ਚਲੋ ਕੋਈ ਦੋ ਪੈਸੇ ਸਵੱਲੀ ਮਿਲ ਜੂਗੀ।
ਚੱਲ ਗਈ ਮੋਹਰ ਹੁਣ ਆਪਣੀ ਇਹ।
ਹਾਂਜੀ ਹਾਂਜੀ, ਇਹ ਨਾਲੇ ਤੇ ਗਿੱਲੇ ਗਿੱਲੇ ਨਾੜੂ ਤੇ ਸੰਧੂ ਸਾਹਿਬ, ਇਹ ਤੇ ਧਾਰਾਂ ਵਾਲਾ ਕੰਮ ਹੀ ਆ ਜੇ।
ਬਾਕੀ ਬਿਲਕੁਲ ਸੱਜਰ ਸੂਏ ਦੀ ਬੜਾ ਵਾਧਾ ਆ
ਇਹ ਤੇ ਜਿੰਨਾ ਪਾਲੂ ਕੋਈ ਉਹਨਾਂ ਚੋਲੂ, ਕਿਉਂ ਪਤਲੀ ਚਮੜੀ ਦੀ ਆ।
ਆ ਠੀਕ ਆ ਜੀ।
ਨਹੀਂ, ਚੰਗੀ ਆ ਮੱਝ।
ਇਹ ਨਹੀਂ ਕੋਈ। ਹਾਂਜੀ
ਲਓ ਵੀ ਭਰਾਵੋ, ਪੈਂਹਠ ਹਜ਼ਾਰ ਦੀ,
ਹਾਂ
ਇੱਕ ਸੰਧੂ ਸਾਹਿਬ ਮੈਂ ਬੇਨਤੀ ਮਾੜੀ ਜਿਹੀ ਕਰਨੀ, ਦੰਦ ਖੁਰ ਲੋਹੇ ਵਰਗਾ, ਕੋਈ ਇਹ ਨਾ ਥੋੜੀ ਜਿਹੀ ਲਸੇਰੀ ਕਰਕੇ ਫਿੱਕੀ ਕਰਕੇ ਨਾ ਕੋਈ ਭਰਾ ਕਦੇ ਦਿਖਣੀ ਐ ਜੂ, ਇਹ ਬਿਲਕੁਲ ਲੋਹੇ ਵਰਗੀ ਆ।
ਪੈਂਹਠ ਹਜ਼ਾਰ ਦੀ। ਆ
ਮੈਂ ਕੋਈ ਫਰਕ ਨਹੀਂ
ਆ ਨਹੀਂ ਨਹੀਂ, ਉਹ ਤਾਂ ਦੱਸ ਦਿੱਤੀ ਹੈ, ਕੋਈ ਗੱਲ ਨਹੀਂ, ਜੇ ਕੋਈ ਟੁੱਟਿਆ ਹੋਵੇ ਤਾਂ ਜ਼ਿੰਮੇਵਾਰ ਹੈਗਾ ਤੂੰ।
ਹਾਂਜੀ
ਓਕੇ ਓਕੇ, ਮੈਂ ਫੁੱਲ ਜ਼ਿੰਮੇਵਾਰੀ ਗਏ, ਨਾਲ ਜਾ ਕੇ ਪੈਸੇ ਲਵਾਂਗੇ ਸੰਧੂ ਸਾਹਿਬ, ਇਹੋ ਜਿਹਾ ਕੰਮ ਨਹੀਂ,
ਇਹ ਇਹਦੇ
ਹਾਂ, ਨਹੀਂ ਨਹੀਂ, ਗਲਤ ਗੱਲ ਨਹੀਂ ਕਰਨੀ।
ਖਾਤੇ 'ਚ ਪੈਸੇ ਪਾ ਦਿਓ ਤੇ ਲਾ ਜਾਂਗੇ, ਇਹ ਧੋਖਾ ਨਾ ਕਰਾਂਗੇ।
ਹਾਂ ਹਾਂ, ਗਲਤ ਕੰਮ ਕਿਹੜੀ ਗੱਲੋਂ ਕਰਨਾ।
ਹਾਂ,
ਅੱਗੇ ਇੱਕ ਨੀਲੀ ਰਾਵੀ ਦਾ ਦੋਸਤੋ ਬੜਾ ਨਗੀਨਾ ਤੁਹਾਨੂੰ ਦਿਖਾਉਣੇ ਆ। ਬਹੁਤ ਵਧੀਆ ਚੰਗੀ ਝੋਟੀ ਆ। ਬੂਥੀ ਬਾਥੀ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਈਏ, ਗੱਲਾਂ ਬਾਤਾਂ ਬਾਅਦ ਚ ਇਹਦੀ ਇਨਫੋਰਮੇਸ਼ਨ ਸੰਬੰਧਿਤ ਆਪਾਂ ਕਰ ਲਵਾਂਗੇ।
ਇਧਰ ਸਿੰਗੀ ਵੇਖੋ, ਮੈਂ ਨਾ
ਛੋਟੀ ਸਿੰਗੀ ਆ, ਟੇਢਾ ਕੱਟ ਆ, ਖੱਬੇ ਪਾਸੇ ਟੇਢਾ ਕੱਟ, ਵੈਸੇ ਲੱਭਦਾ ਬੜਾ ਘੱਟ ਆ। ਲਓ ਜੀ,
ਖੱਬੇ ਪਾਸੇ ਬਹੁਤ ਘੱਟ ਆਉਂਦਾ ਸੰਧੂ ਸਾਹਿਬ।
ਇਹ ਤੇ ਨਾ ਸੰਧੂ ਸਾਹਿਬ ਹੁਣ ਸਿਫਤ ਕਰਨ ਵਾਲੀ ਤੇ ਗੱਲ ਹੀ ਨਹੀਂ ਮਾਰਦੀ ਚੁੱਕ ਚੁੱਕ ਕੇ, ਉਹ ਗੱਲ ਬਣ ਗਈ ਗਾਣੇ ਵਾਲੀ, ਸਾਡੇ ਫੋਟੋਆਂ ਕਰਾਉਣ ਨੂੰ ਕਰੇ ਕਰੇ ਵੀ ਚਲੋ ਫੋਟੋਆਂ ਹੀ ਕਰਾਈ ਜਾਵੇ ਹੈ, ਕੋਈ ਗੱਲ ਕਹਿਣ ਵਾਲੀ ਨਹੀਂ ਕਿ ਕਰਮਾਂ ਵਾਲੀ ਦੀ।
ਕਰਵਾ ਕਰਵਾ ਲੈ ਲੈ। ਹਾਂ ਹਾਂ, ਦਿਲ ਫੋਟੋਆਂ ਕਰਾਉਣ ਨੂੰ ਕਰੇ।
ਹਾਂ
ਆ ਜਾ
ਹਾਂ
ਹਾਂ,
ਪ੍ਰਤਾਪ, ਕਰ ਲੋ ਬਾਹਰ। ਲਓ ਵੀ ਝੋਟੀ ਕਰੋ ਚੈੱਕ। ਤੇ ਇਹ ਜੱਸ ਕੀ ਇਹਦਾ ਵੇਰਵਾ
ਇਹ ਸੰਧੂ ਸਾਹਿਬ ਮਗਰਲੇ ਥਾਂ ਦੀ ਤਿਲ ਆ।
ਆ? ਇੱਕ ਬਹਿਣੀ ਬਾਈ ਵਾਲਾ ਮਗਰਲਾ
ਇਹ ਨਾ ਹਾਂ ਇਹ ਨਾ ਉਹਨਾਂ ਦੇ ਲੱਗੀਆਂ ਸੀ ਤਾਰਾਂ ਲਾਈਆਂ ਸੀ ਪੈਲੀ 'ਚ, ਉਹ ਡੰਗਰ ਬੱਚਾ ਨਾ ਵੜੇ, ਤੇ ਉਹ ਕੁੜੀਆ ਟੱਪ ਕੇ ਨਾ ਜਦੋਂ ਘਰੋਂ ਭੱਜੀ, ਤੈਨੂੰ ਪਤਾ ਨਵਾਂ ਆ ਗਿਆ ਖਰੌੜੂ ਤਾਂ ਪਾਉਣਾ ਸੀ, ਤੇ ਜਦੋਂ ਭੱਜੀ ਉਹ ਤਾਰ ਫਿਰ ਗਈ ਸੰਧੂ ਸਾਹਿਬ ਥਾਂ ਤੇ, ਉਹਨੇ ਥਾਂ ਨਹੀਂ ਵੜਤਾ।
ਆ। ਅੱਛਾ ਜੀ, ਅੱਛਾ, ਹਾਂ ਹਾਂ, ਉਹਨੇ ਵੜਤਾ ਫੜ ਕੇ। ਹਾਂ, ਲਓ ਵੀ ਦੋਸਤੋ, ਮਗਰਲਾ ਜਿਹੜਾ ਥਣ ਆ ਨਾ, ਇੱਕ ਬਹਿਣੀ ਬਾਈ ਵਾਲਾ, ਇੱਕ ਬਹਿਣੀ ਸਾਈਡ ਮਗਰਲਾ ਥਣ।
ਹਾਂ ਨਹੀਂ ਤੇ ਝੋਟੀ ਦਾ ਤੇ ਮੁੱਲ ਹੀ ਕੋਈ ਨਹੀਂ ਤੇ ਫੇਰ ਵੀ ਤਿੰਨਾਂ ਥਣਾਂ ਚੋਂ ਸੰਧੂ ਸਾਹਿਬ ਦਸ ਹਜ਼ਾਰਾਂ ਦਸ ਹਜ਼ਾਰਾਂ ਕਿਲੋ ਬਰੀਡ ਵਾਲੀ ਝੋਟੀ।
ਵੈਸੇ ਇੱਕ ਗੱਲ ਆ ਜੱਸ, ਝੋਟੀ ਨੂੰ ਵਾਕਿਆ ਆ ਵੀ ਰੀਝਾਂ ਲਾ ਕੇ ਬੰਦਾ ਵੇਖੇ ਝੱਟ, ਪਰ ਚਲੋ ਕੋਈ ਕਾਰਨ ਬਣ ਗਿਆ, ਕੋਈ ਅਨਫੋਰਚੂਨੇਟਲੀ ਕੋਈ ਗੱਲਬਾਤ ਵਾਪਰ ਗਈ ਆ।
ਹਾਂ ਨਾਲੇ ਸਾਂਭੀ ਸੂਤੀ ਬੜੀ। ਹਾਂ ਸਾਂਭੀ ਸੂਤੀ ਬੜੀ ਸੰਧੂ ਸਾਹਿਬ, ਤਿੰਨ ਥਾਂ ਤੇ ਮੈਂ ਨਾ ਭਾਵੇਂ ਕੋਈ ਹੱਥ ਨਾ ਲਾਵੇ ਤੇ ਹਾਂ ਮੈਂ ਨਾ ਪੂਰੇ ਤਿੰਨ
ਬਸ ਪਲੀ ਪਲੀਤੀ ਵੇਖੋ, ਐ ਟਿੱਪਣ ਟੁੱਪਣ ਐ ਆ ਗਏ ਸੀ,
ਆਏ ਬੰਬੀ ਵਰਗੂ ਐ ਚੱਲਦੇ ਨਾ, ਕਹਿਣ ਵਾਲੀ ਗੱਲ ਹੀ ਨਹੀਂ ਕੋਈ ਸੰਧੂ ਸਾਹਿਬ, ਮੋਗੀ ਵਰਗੀ।
ਐ ਅੰਗੂਠੇ ਵਰਗੀ ਮੋਟੀ ਧਾਰ।
ਹਾਂ,
ਹਾਂ ਮੋਗੇ ਵਰਗੀ ਧਾਰ ਆ।
ਠੀਕ ਆ, ਲੈ ਪ੍ਰਤਾਪ ਵੀਰੇ ਤੋਰੀ ਮਾੜਾ ਜਿਹਾ।
ਹਾਂ ਇਹ ਸਾਢੇ
ਲਓ ਵੀ ਪਲੀ ਸਾਹਿਬ ਵੀ ਵੇਖੋ ਤੁਸੀਂ, ਫੁੱਲ ਰਾਜੀ ਆ, ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ।
ਹਾਂ ਇਹ ਅੱਠਾਂ ਤੋਂ ਪਲੱਸ ਹੀ ਆ ਸੰਧੂ ਸਾਹਿਬ।
ਓਕੇ,
ਉਹ ਸਾਢੇ ਅੱਠਾਂ ਦੀ ਆਂਦੇ ਸੀ, ਆਪਾਂ ਕੋਈ ਅੱਠਾਂ ਦੀ ਕਰਕੇ ਮੰਨ ਕੇ ਲੈ ਜੇ, ਪਰ ਹੈ ਸਾਢੇ ਅੱਠਾਂ ਮਹੀਨਿਆਂ ਦੀ ਗੱਲ।
ਲਓ ਵੀ ਠੀਕ ਆ ਜੀ। ਵੈਸੇ ਸਾਢੇ ਅੱਠਾਂ ਦੇ ਪਰ ਅੱਠ ਮੰਨ ਕੇ ਵੀਰਾਂ ਦੇ ਵੀ ਲੈ ਕੇ ਜਾਓ, ਠੀਕ ਆ ਜੀ।
ਹਾਂਜੀ ਹਾਂਜੀ ਕੋਈ ਨਹੀਂ, ਦਸ ਦਿਨ ਆਪਾਂ ਘੱਟ ਹੀ ਕੋਈ।
ਟੇਢੇ ਕੱਟ ਦੇ ਵਿੱਚ ਬਿੱਲੀ ਮਨਕੀ ਅੱਖ
ਮਹੀਨੇ ਦੇ ਸਾਢੇ ਅੱਠ ਤੇ ਟੇਢਾ ਜਿਹਦਾ ਕੱਟ ਤੇ ਚੁੱਕ ਦੋ ਫੱਟੇ ਭਾਵੜਾ ਸੂਤ ਜੋ।
ਆ
ਪਾ ਬੜਾ ਸੂਤ ਆ।
ਹਾਂ,
ਲੈ ਵੀ ਪ੍ਰਤਾਪ ਸਿਆ, ਆ ਵਿਖਾ ਮਾੜਾ ਜਿਹਾ ਇਹਨੂੰ।
ਆ ਜਿੰਨਾ ਕੁ ਭਾ ਉਹਨਾਂ ਦਾ ਵਜਨ ਹੀ ਲਈ ਫਿਰਦੀ ਕਰਮ ਵਾਲੀ ਭਾਈ ਨਹੀਂ।
ਬਿਲਕੁਲ ਜੀ ਬਿਲਕੁਲ। ਚਲੋ ਝੋਟੀ ਦਾ ਵੈਸੇ ਕੋਈ ਮੁੱਲ ਨਹੀਂ, ਚਲੋ ਜਿਹੜਾ ਹੁਣ ਆਪਾਂ ਕਹਿ ਦਈਏ ਵੀ ਲੱਗ ਗਿਆ, ਠੀਕ ਹੈ ਜੀ।
ਆ ਜਿਹੜੇ ਬੱਜ ਲੱਗ ਗਈ ਹੁਣ ਸੰਧੂ ਸਾਹਿਬ, ਉਹਨੂੰ ਆਪਾਂ ਕੀ ਕਰ ਸਕਦੇ, ਇਹ ਤੇ ਰੱਬ ਦੀ।
ਹਾਂ ਬਿਲਕੁਲ ਜੀ।
ਹਾਂਜੀ ਨਹੀਂ ਤਾਂ ਝੋਟੀ ਇਹ ਕੌਣ ਦਿੰਦਾ ਇਹੋ।
ਲਓ ਵੀ ਪਲੀ ਸਾਹਿਬ ਵੀ ਝੋਟੀ ਹੈ ਦੋਸਤੋ, ਅੱਠਾਂ ਮਹੀਨਿਆਂ ਦੀ ਗੱਭਣ ਪਾਸ, ਕੋਈ ਭਰਾ ਜਿੱਦਾਂ ਮਰਜ਼ੀ ਆਪਣੀ ਚੈੱਕ ਪਾਸ ਕਰਾ ਕੇ ਤਸੱਲੀ ਕਰ ਸਕਦਾ ਹੈ, ਠੀਕ ਹੈ ਜੀ।
ਨਾਲੇ
ਤਿੰਨੇ ਥਣਾਂ ਦੀ ਜਿਹੜੀ ਤਿਪਨ ਟੁੱਪਣ ਇੱਕ ਨੰਬਰ ਆ।
ਪੈਠ ਫੁੜਾ ਵੇਖੋ ਸੰਧੂ ਸਾਹਿਬ, ਤਿੰਨ ਫੁੱਟ ਤੇ ਚੌੜੀ ਚੌੜੀ।
ਹਾਂ, ਸੋ ਚੰਗਾ ਸੋਹਣਾ ਪਿੱਠ ਪੂੜਾ ਲੱਗਾ ਝੋਟੀ ਨੂੰ। ਵੈਸੇ ਚਲੋ ਕਿਸੇ ਪਾਸੇ ਨਹੀਂ ਰਹਿੰਦੀ ਸੀਗੀ, ਉਹ ਜਿਹੜੀ ਆਪਾਂ ਤੁਹਾਨੂੰ ਗੱਲ ਦੱਸ ਦਿੱਤੀ ਆ, ਉਹ ਵਿੱਚ ਦੱਸਣੀ ਬੜੀ ਜ਼ਰੂਰੀ ਆ, ਠੀਕ ਆ ਜੀ।
ਹਾਂ ਹਾਂਜੀ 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 ਹਾਂ ਵੇਖੋ
ਦੂਰੋਂ ਨੇੜੋਂ ਕਿਸੇ ਭਰਾ ਨੇ ਆਉਣਾ ਤੇ ਟੇਢੇ ਕੱਟ ਦੇ ਵਿੱਚ ਇਹ ਝੋਟੀ ਜਿਹੜੀ ਵਿਕਾਊ ਆ ਵੀਰ ਦੇ ਕੋਲੇ ਅੱਜ। ਤੇ ਜੱਸ ਇਹਦਾ ਮੁੱਲ ਵੀਰੇ ਦੱਸਦੇ ਆਪਾਂ ਇੱਕ ਵਾਰੀ।
ਸੰਧੂ ਸਾਹਿਬ, ਮੁੱਲ ਤੇ ਇਹਦਾ ਕੋਈ ਹੈਗਾ ਨਹੀਂ ਸੀ, ਜੇ ਥਣ ਸਹੀ ਹੁੰਦਾ ਤੇ ਤੇ ਕਰਾਂਗੇ ਜਾਇਜ਼।
ਹਾਂ ਹਾਂ ਆ ਨਹੀਂ, ਹੁਣ ਤਾਂ ਹੁਣ ਤਾਂ ਫਿਰ ਜਾਇਜ਼ ਹੀ ਦੇਣੀ ਪੈਣੀ ਆ।
ਪ੍ਰਤਾਪ ਹੱਸਦਾ ਜੀ,
ਹਾਂ ਹਾਂ, ਪੈਂਹਠ ਹਜ਼ਾਰ ਦੀ, ਹਜੇ ਵੀ ਪੈਂਹਠਾਂ ਦੀਆਂ ਗੱਲਾਂ ਕਰਦਾ
ਪ੍ਰਤਾਪ ਹੱਸਦਾ। ਦੇ ਦਾਂਗੇ ਪੈਂਹਠ ਹਜ਼ਾਰ ਦੀ ਸੰਧੂ ਸਾਹਿਬ। ਹਾਂ
ਆ ਇਹਨੂੰ ਲਿਆ ਤੂੰ ਸੰਧੂ ਸਾਹਿਬ ਮੇਰੇ ਵੱਲ ਨੂੰ
ਲੈ
ਆ ਆ ਗਿਆ ਤੇਰੇ ਆ।
ਕੈਮਰਾ ਹੁਣ ਤੇ ਦੇਣਾ ਥੋੜੀ ਆ।
ਭਰਾ
ਆਹੋ,
ਇਹ ਪਚਵੰਜਾ ਹਜ਼ਾਰ ਚ ਪਹੁੰਚ ਹੋਣੀ, ਪਚਵੰਜਾ ਹਜ਼ਾਰ ਦੇ ਵਿੱਚ, ਪਚਵੰਜਾ ਹਜ਼ਾਰ ਚ
ਲੈ ਲੈ ਹੋਗਾ। ਨਹੀਂ ਨਹੀਂ, ਓਏ ਬੱਲਿਆ ਕਰ ਨਹੀਂ।
ਪਚਵੰਜਾ ਚ।
ਇੱਕ ਗੱਲ ਹੋਰ ਆ, ਇਹਨੇ ਨਹੀਂ ਸੰਧੂ ਸਾਹਿਬ ਦੋ ਨੰਬਰ ਵਾਲਿਆਂ ਨੂੰ ਵੀ ਲੈ ਜਾਣੀ ਆ।
ਹਾਂ,
ਫਿਰ ਅਸੀਂ ਮਾਰੇ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ, ਨਹੀਂ ਸਾਢੇ ਅੱਠਾਂ ਦੀ ਗੱਭਣ,
ਨਹੀਂ ਨਹੀਂ, ਟਿਕਾਣੇ ਤੇ ਜਾਓ ਚੱਲ।
ਸੱਠ ਦੀ ਦਵਾਂਗੇ ਸੰਧੂ ਸਾਹਿਬ, ਮਾਰਦਾ ਯਾਰ ਇਹਨੂੰ ਇਹਨੂੰ ਪਤਾ ਨੀ ਲੱਗਦਾ ਵੀ
ਡੇਢ ਮਹੀਨੇ ਦੀ ਮੈਂ ਡੇਢ ਮਹੀਨਾ ਰਹਿ ਗਿਆ, ਨਹੀਂ ਸੱਤ ਹੋਣਾ। ਹੋ ਗਈ, ਹੋ ਗਈ ਪਚਵੰਜਾ, ਪਚਵੰਜਾ ਚ ਪਹੁੰਚ ਕਰਾਂਗੇ ਪਚਵੰਜਾ ਦੇ।
ਨਹੀਂ ਪਤਾ ਕਿਉਂ ਨਹੀਂ ਲੱਗਦਾ। ਪਚਵੰਜਾ ਚ ਹੋ ਗਈ ਆ।
ਹਾਂ,
ਲਓ ਵੀ ਪਚਵੰਜਾ ਹਜ਼ਾਰ ਦੀ।
ਗੁਰੂਆ ਸਾਡੀ ਤੇ ਸੁਣ ਲਿਆ ਕਰ।
ਇਹ ਪੂਰਾ ਮਿਲ ਕੇ ਰਹਿੰਦਾ ਤੈਨੂੰ ਜੱਸ।
ਸੁਣੀ ਗਈ, ਸੁਣੀ ਗਈ।
ਲਓ ਵੀ ਪਚਵੰਜਾ ਹਜ਼ਾਰ ਦੀ, ਠੀਕ ਆ ਜੀ।
ਆ ਜਿੱਦਾਂ ਫੋਟੋ ਵਾਲਾ ਆਂਦਾ ਨਾ, ਮੇਰੀ ਤੇ ਸੁਣ ਲਓ, ਇਹ ਸਾਡੀ ਤੇ ਸੁਣਦਾ ਹੀ ਕੋਈ ਨਹੀਂ।
ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਠੀਕ ਆ ਜੀ। ਇੱਥੇ ਰੱਖ ਪਚਵੰਜਾ ਦੀ ਹੈ।
ਹਾਂ,
ਲਓ ਜੀ, ਇਹ ਤੋਂ ਨਾ ਮੇਰਾ ਵੀਰ ਭਰਾ ਹੁਣ ਕੋਈ ਆਖੇ, ਇਹ ਚ ਛੋੜ ਛੱਪਾ ਹੀ ਹੋਊਗਾ ਥੋੜਾ ਬਹੁਤਾ।
ਹਾਂ
ਉਹ ਨਹੀਂ ਆਂਦੇ ਗਿੱਲ ਸਾਹਿਬ, ਤੂੰ ਡਰਿਆ ਨਾ ਕਰੇ, ਭਰਾ ਵਾਲਿਆਂ ਨੂੰ ਬੜਾ ਮਾਣ ਆਪਾਂ ਨੂੰ, ਆਂਦੇ ਨਹੀਂ ਇਹ ਖਾਤੇ 'ਚ ਪੈਸੇ ਪਾਉਣਗੇ ਬੇਫਿਕਰਾ ਹੋ।
ਹਾਂ, ਚਲੋ ਜੀ, ਅੱਗੇ ਨੈਕਸਟ ਇਧਰਲੇ ਪਾਸੇ ਇੱਕ ਹੋਰ ਤੁਹਾਨੂੰ ਮੱਝ ਦਿਖਾਉਣੇ ਆ, ਇੱਕ ਰੰਗ ਬਿਲਕੁਲ ਜੈਡ ਬਲੈਕ।
ਚਲੋ ਜੀ ਸੰਧੂ ਸਾਹਿਬ, ਇਹ ਜਿੱਦਾਂ ਸ਼ਾਹੀ ਲਾਈ ਹੁੰਦੀ ਆ, ਹੈ ਕਾਲੀ ਮਹਿੰਦੀ ਲਾ ਕੇ ਖਿਲਾਰੀ ਹੁੰਦੀ।
ਹਾਂ ਹਾਂ, ਆ ਜਿੰਗਾ ਕੋਈ ਚੰਗਾ ਕੋਈ ਕਾਰੀਗਰ ਦਾੜੀ ਕਾਲੀ ਕਰਨ ਬੈਠੇ, ਇੱਕ ਵਾਲ ਨੀ ਨਾ ਛੱਡਦਾ ਚਿੱਟਾ।
ਗੱਲ ਹੋਈ ਹੈ।
ਕਰ ਲੈਂਦੇ ਕਈ ਦਾੜੀ ਕਾਲੀ ਤੋਂ ਮੁੜ ਕੇ ਵਾਕਿਆ ਤੇਰੀ ਗੱਲ ਕੋਲ ਵੀ ਚੀਰੀ ਬਣ ਗਈ ਹੁਣ ਤੇ, ਪਰ ਇਹ ਕਾਲੀ ਹੈ ਹੀ ਕਾਲੀ ਮੁੰਡੇ ਦੇ ਤੋਹਫਾ ਵਾ, ਆਖਣ ਦੀ ਕੋਈ ਗੱਲ ਨਹੀਂ।
ਲੈ ਵੀ ਕਰੋ ਚੈੱਕ ਮੱਝ ਦੋਸਤੋ, ਚੈੱਕ ਕਰੋ, ਤੋਕੜ ਗੱਬਣ ਨਾਗ, ਤੋਕੜ ਗੱਬਣ ਨਾਗ ਆ, ਕੁੰਡੀ ਜੂੜ, ਕੱਦ ਬੁੱਤ ਵੇਖੋ।
ਦੂਜਾ ਸੂਆ ਗਾਂ, ਦੂਜਾ ਸੂਆ ਸੋਹਣੀ ਗਾਂ ਦੂਜਾ, ਹਾਂ ਗੱਭਣ।
ਗਾਂ ਅੱਗੇ ਕਿੰਨੇ ਮਹੀਨੇ ਦੀ ਜੱਸ ਗੱਬਣ ਹੈ?
ਇਹ ਸਾਢੇ ਛੇ ਮਹੀਨਿਆਂ ਦਾ ਵਾਸੀ ਹੋਊਗੀ, ਸਾਢੇ ਛੇ ਮਹੀਨੇ ਕਰਕੇ ਦਵਾਂਗੇ।
ਲਓ ਵੀ ਸਾਢੇ ਛੇ ਮਹੀਨਿਆਂ ਦੀ, ਵੀ ਸਾਢੇ ਛੇ ਮਹੀਨੇ ਦੀ ਗੱਬਣ।
ਆ ਸੱਤ ਕਿਲੋ, ਸੱਤ ਤੋਂ ਬਾਹਰ ਹੀ ਉਹ।
ਦੁੱਧ ਕਿੰਨਾ ਦੇ ਥੱਲੇ? ਸੱਤ ਕਿਲੋ ਦੁੱਧ। ਲੈ ਸਾਢੇ ਛੇ ਮਹੀਨਿਆਂ ਦੇ ਦੌਰਾਨ ਵੀ ਸੱਤ ਕਿਲੋ ਦੁੱਧ ਥੱਲੇ ਆ।
ਇਹ ਪਹਿਲਾਂ ਨੇ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਭਰਿਆ ਨੇ ਝੋਟੀ ਨੇ।
ਕਰਤੂਤ ਆ, ਨਾਲੇ ਇੱਕ ਮੱਥੇ ਤੋਂ ਲੈ ਕੇ ਵੀ ਪੂਛ ਤੱਕ ਵਾਲ ਨਹੀਂ ਵਾਈਟ ਹੈਗਾ।
ਹਾਂਜੀ ਹਾਂਜੀ, ਇਹ ਥੋੜਾ ਕਿਤੇ ਆ ਸੱਜਣਾ ਨੂੰ ਅਜੇ ਚੜਾ ਲਈ ਫਿਰਦੀ ਕਰਮਾਲ।
ਮਗਰ ਦੋਸਤੋ ਦਾ ਬੱਚਾ ਵੀ ਤੁਹਾਨੂੰ ਦਿਖਾਵਾਂਗੇ, ਕੱਟਾ ਜਿਹੜਾ ਮਗਰ ਇਹਦੇ।
ਕਟਾ ਕਟਾ ਕਟਾ।
ਲਓ ਵੀ ਕੱਟਾ ਵੀ ਨਾਲ ਹੀ ਮਿਲ ਜਾਣਾ ਤੇ ਮਿਲਦੀ ਬੱਚੇ ਤੇ ਆ
ਇਧਰ ਦੇਖੋ ਬੱਚੇ, ਇਹ ਸ਼ਾਮਾਂ ਨੂੰ ਉਦਾਂ ਹੀ ਪਹਾੜੇ ਤੇ, ਸਵੇਰੇ ਬੱਚੇ ਤੇ।
ਪਹਾੜੇ ਤੇ। ਲੈ ਪ੍ਰਤਾਪ ਸਿੰਘ ਮਾੜਾ ਡੱਕੀ ਵਿਖਾ ਦਈਏ ਇੱਕ ਵਾਰੀ।
ਇਧਰ ਇਧਰ
ਆਹ ਲਓ ਵੀ ਦੋਸਤੋ, ਠੀਕ ਆ ਜੀ। ਉਹ ਜਿਵੇਂ ਭਾਉ ਨੀ ਕਹਿੰਦਾ ਹੁੰਦਾ ਵੀ ਜਿੰਨੇ ਵਾਲ ਵਾ ਚਿੱਟੇ ਤੇ ਉਹਨੇ ਹਜ਼ਾਰ ਘੱਟ ਹੀ ਘਟੀ ਜਾਣਗੇ, ਉਹ ਗੱਲਬਾਤ
ਆ ਆ
ਇਹਦੇ ਚ ਨਹੀਂ ਹੁਣ ਕਰਦੇ ਸੰਧੂ ਸਾਹਿਬ, ਇਹ ਸਾਰੇ ਕਾਲੇ ਆ।
ਆ ਜਾ ਆ ਜਾ, ਮੋੜ ਲਿਆ, ਕੋਈ ਗੱਲ ਨਹੀਂ।
ਐ ਕਿਹੜਾ ਕੱਢ।
ਲਓ ਵੀ ਸਿੰਗਲ ਹੱਡੀ ਦੇ ਵਿੱਚ ਦੋ ਸੌ ਸੱਤ, ਸਾਢੇ ਸੱਤ, ਸੱਤ ਕਿਲੋ ਦੁੱਧ ਤੇ ਗੱਭਣ ਸਾਢੇ ਛੇ ਮਹੀਨਿਆਂ ਦੀ।
ਪੰਦਰਾਂ ਤੋਂ ਪੰਦਰਾਂ ਤੋਂ ਪਲੱਸ ਹੀ ਚੱਲੂ। ਹਾਂਜੀ,
ਆਹ ਦੇਖੋ ਜੀ, ਸ਼ਾਹੀ ਸ਼ੂਈ ਚੈੱਕ ਕਰੋ ਤੁਸੀਂ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਨਾ ਵੀ ਬਿਲਕੁਲ ਨਾਗ ਹੁੰਦਾ ਕਾਲਾ, ਠੀਕ ਆ ਜੀ, ਐਨ ਜੈਡ ਬਲੈਕ।
ਆ ਬੇਲ ਦੀ ਲੰਮੀ ਲੰਮੀ ਬੜੀ ਜੀ, ਕੱਦ ਕਾਠ ਵੀ ਪੂਰਾ ਫਿਰ।
ਹਾਂ, ਬਹੁਤ ਸੋਹਣੀ ਹੈ, ਚੰਗੀ ਹੈ ਮੱਝ। ਬਾਕੀ ਧਾਰਾਂ ਧੁਰਾਂ ਦੀ ਚੋਣ ਬਰਾਬਰ ਹੈ।
ਮੈਂ ਨਾ ਭੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ, ਡੋਕੇ ਨਾਲ ਡੋਕਾ ਬਰਾਬਰ।
ਆਹ ਲਓ ਵੀ ਦੋਸਤੋ, ਹੋਰ ਕੀ ਚਾਹੀਦਾ ਫਿਰ।
ਹਾਂਜੀ,
ਲਓ ਵੀ ਡੋਕੇ ਨਾਲ ਡੋਕਾ ਬਰਾਬਰ ਆ ਐਂਡ ਤੱਕ, ਠੀਕ ਹੈ ਜੀ। ਤੇ ਬਾਕੀ
ਹੂੰ ਇਹਦੇ ਸੰਧੂ ਸਾਹਿਬ ਇਹ ਨਾ ਆਈ ਆਈ ਆਪਣੇ ਤੋਂ ਕੱਲ ਜੀ ਨਹੀਂ ਲਾਉਂਦੀ, ਰਿੰਗਦੀ ਆ ਅਜੇ।
ਹਾਂ ਹਾਂ,
ਜੇ ਕੱਲ ਜਦੋਂ ਆਈ ਐ ਦੋ ਫੁੱਟ ਹੋਰ ਚੌੜੀ, ਪੱਠਾ ਪੁੱਠਾ ਜੇ ਘੱਟ ਖਾਦਾ ਨੇ, ਪਾਣੀ ਵੀ ਨਹੀਂ ਪੀਤਾ, ਘੱਟ ਪੀਤਾ ਤੈਨੂੰ ਪਤਾ।
ਅੱਛਾ ਅੱਛਾ, ਹਾਂ, ਉਹ ਕਰ ਜਾਂਦਾ ਉੱਪਰੀ ਜਗ੍ਹਾ ਦਾ ਪਸ਼ੂ ਕਰ ਜਾਂਦਾ।
ਹਾਂ, ਘਰੇ ਨਾ ਘਰ ਦੀ ਝੋਟੀ ਪਾਲੀ ਸੰਧੂ ਸਾਹਿਬ ਉਹਨੇ, ਉਹਨਾਂ ਉਹਨਾਂ ਨਾ ਲਿਆਂਦੀ ਮਾਲਵੇ ਚੋਂ ਮੱਝ ਲਿਆਂਦੀ ਸੀ ਵੱਡੀ।
ਹਾਂ, ਲਓ ਜੀ ਇੱਧਰ ਦੋਸਤੋ ਬੱਚਾ ਜਿਹੜਾ ਵਾ ਤੁਹਾਨੂੰ ਦਿਖਾ ਦਿੰਦੇ ਆਪਾਂ।
ਇੱਧਰ ਦੇਖੋ, ਦਸ ਹਜ਼ਾਰ
ਸਾਢੇ ਛੇ ਮਹੀਨਿਆਂ ਦੀ ਇਹ ਗੱਭਣ ਆ ਤੇ ਬੱਚਾ ਤੁਸੀਂ ਵੇਖੋ, ਕੱਟਾ ਵੀ ਮਾਲੀ ਵੀ ਪਿੱਛੇ ਤਿਆਰ ਹੋ ਗਿਆ ਰੇੜੀ ਤੇ ਕਹਿੰਦਾ।
ਆ ਦਸ ਹਜ਼ਾਰ ਦਾ ਤੇ ਕਟਾ ਕਟਾ ਸੰਧੂ ਸਾਹਿਬ, ਮੈਂ ਨਾ ਕਟਾ ਵੀ ਇੱਕ ਰੰਗ।
ਕੱਟਾ ਵੀ ਇੱਕ ਰੰਗ ਕਿ ਨਹੀਂ?
ਇੱਧਰ ਦੇਖੋ,
ਲੈ ਵੀ ਆਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੈ ਨਾ, ਇਹਨੂੰ ਆਂਦੇ ਵੀ ਸੋਨੇ ਤੇ ਸੁਹਾਗਾ।
ਇੱਧਰ ਦੇਖੋ। ਨਾਲੇ ਸੰਧੂ ਸਾਹਿਬ ਝੋਟੀ ਨਾਲ ਪੰਦਰਾਂ ਕਿਲੋ ਦੁੱਧ ਭਰਿਆ, ਪੰਦਰਾਂ ਕਿਲੋ ਬੱਚਾ ਕਿਹੜਾ
ਨਾਲੇ ਕੱਟਾ ਗਾ ਮਾਲੀ ਕਿਸੇ ਨੇ ਮਾਲ ਡੰਗਰਾਂ 'ਚ ਵੀ ਛੱਡਤਾ, ਗਾਂ ਵੀ ਨਸਲ ਬਰੀਡ ਪੈਦਾ ਕਰ ਦੂ।
ਹਾਂ ਹਾਂ ਤੇ ਸਿੰਘ ਵੇਖੋ ਹੁਣ ਹੁਣ ਤੋਂ ਮੋੜੀ ਜਾਂਦਾ ਵੇਖੋ।
ਲਓ ਵੀ ਕੱਟਾ ਦੋਸਤੋ ਇਸੇ ਮੈਂਹ ਦਾ ਕੱਟਾ ਹੈ, ਬਿਲਕੁਲ ਵੇਖੋ ਪਤਲੀ ਸਿੰਗੀ ਆ ਤੇ ਇੱਥੋਂ ਗੋਲ ਕਰਨਾ ਸ਼ੁਰੂ ਕਰਤਾ।
ਇਧਰ ਇਧਰ ਦੇਖੋ, ਇਧਰ ਇਧਰ।
ਮਾਂ ਦੇ ਵਾਂਗੂ ਲਾਊਗਾ ਬਿਲਕੁਲ ਖੁੱਤੀ ਵਾਲੇ ਸਿੰਘ।
ਹਾਂ
ਬਹੁਤ ਵਧੀਆ ਚੰਗਾ ਮਾਲੀ ਬਣ ਕੇ ਵੀ ਤਿਆਰ ਹੋ ਜਾਊਗਾ। ਇਹ ਵੀ ਦੋਸਤੋ ਨਾਲ ਹੀ ਤੁਹਾਨੂੰ ਮਿਲਣਾ, ਬਾਕੀ ਜੋ ਰੇਟ ਹੋਇਆ, ਬਾਕੀ ਛੋਟਾ ਛਾਟਾ ਪ੍ਰਤਾਪ ਨੇ ਕਰਾ ਦੇਣੀਆਂ ਨੇ ਇੱਧਰ।
ਨਾਲ ਹੀ ਨਾਲ ਹੀ ਨਾਲ ਹੀ ਨਾਲ ਹੀ ਸੰਧੂ ਸਾਹਿਬ।
ਮੈਂ ਨਾ ਵੇਖੀ ਛੋਟਾ
ਨਹੀਂ ਛੋਟਾ ਸਹਾਰੀਆਂ
ਤੇ ਸੱਤ ਕਿਲੋ
ਜੋ ਫੱਟੇ
ਚ
ਦੁੱਧ
ਫੱਟੇ ਦਾ ਪਾ ਕੇ ਸੁੱਟੂ ਵੇਖੀ ਨੂੰ ਹੁਣ।
ਫੱਟੇ ਤੇ ਪਾ ਕੇ ਸਿੱਟੂ, ਫੱਟੇ ਤੇ ਨਹੀਂ,
ਫੱਟੇ ਤੇ ਪਾ ਕੇ ਤੇ ਕੱਟੇ ਤੇ ਪਾ ਕੇ।
ਫੱਟੇ ਤੇ ਪਾ ਕੇ
ਅੱਛਾ ਅੱਛਾ ਅੱਛਾ। ਲੈ ਵੀ ਜੱਸ
ਇਹ ਐ ਲਾਉਣ ਵਾਲੇ ਕੰਮਾਂ ਨਾ
ਕੱਲ ਨੂੰ ਗਿੱਲ ਤੇ ਮੜਾ ਜਾ ਉਹਨੂੰ ਹਿੱਲਣ ਦੱਸ ਉਹਨਾਂ ਨੂੰ ਮੁੱਲ ਕਰੀ।
ਇੱਕ ਆਹ ਗੇਲ ਥੋੜਾ ਜਿਹਾ ਐਨੂੰ ਹਿੱਲ ਮੇਰਾ ਵੀਰ।
ਮੋਲ ਤੇ ਸੰਧੂ ਸਾਹਿਬ ਭਾਵੇਂ ਨੱਬੇ ਕਰ ਲਗੇ, ਕਿੱਡੀ ਝੋਟੀ ਆ, ਅੱਸੀ ਹਜ਼ਾਰ ਚ ਮਾਨਤਾਨ ਕਰਾਂਗੇ
ਆ ਆ
ਹੂੰ ਕੋਈ ਅੱਸੀ ਅੱਸੀ ਹਜ਼ਾਰ ਨਹੀਂ,
ਹਿਸਾਬ ਨਾਲ।
ਹਾਂ
ਬਹੱਤਰ ਹਜ਼ਾਰ ਚ ਪਹੁੰਚ ਕਰਾਂਗੇ, ਬਹੱਤਰ ਬਹੱਤਰ ਹਜ਼ਾਰ ਚ ਪਹੁੰਚ ਕਰਾਂਗੇ,
ਕਿੰਨੇ ਲੈ ਜਾ ਭਰਾਵਾ,
ਲੈ
ਬਹੱਤਰ ਹਜ਼ਾਰ ਚ ਪਹੁੰਚ।
ਪਝੱਤਰ ਜਾਂਦਾ ਭੁਲੇਖਾ ਲੱਗ ਗਿਆ ਮੈਨੂੰ।
ਨਹੀਂ ਨਹੀਂ ਬਹੱਤਰ ਚ ਬਹੱਤਰ ਚ ਕਰ ਤੇਰੀ ਕੁਛ ਨਹੀਂ ਨਾ ਮੰਨ ਲਈ,
ਨਹੀਂ ਹੁਣ ਵੇਲਾ ਭਾਈ, ਪਹਿਲਾਂ ਤੇਰੀ ਆਵਾਜ਼ ਰਿਕਾਰਡ ਹੋ ਗਈ, ਇਹ ਪਹਿਲਾਂ ਗੱਲ ਕੀਤੀ।
ਬਹੱਤਰ ਹਜ਼ਾਰ ਚ ਪਹੁੰਚ ਕਰਾਂਗੇ ਸੰਧੂ ਸਾਹਿਬ।
ਬਹੱਤਰ ਚ ਕਰੇਗਾ?
ਹਾਂ ਉਹ ਮੈਨੂੰ ਭੁਲੇਖਾ ਲੱਗਦਾ, ਮੈਂ ਸੌਰੀ ਮੰਗਦਾ ਭਰਾ ਦਾ, ਬਹੱਤਰ ਹਜ਼ਾਰ
ਆ ਨਹੀਂ ਚਲੋ
ਨਹੀਂ
ਬਹੱਤਰ ਚ ਪਹੁੰਚ ਕਰਾਂਗੇ।
ਐਡਾ ਕੋਈ ਬਹੱਤਰ ਹਜ਼ਾਰ ਤੇ।
ਪਝੱਤਰ ਜਾਂਦਾ ਨਹੀਂ।
ਉਹ ਕੋਨੀ ਗੱਲ ਬਹੱਤਰ ਚ ਕਰ
ਚਲੋ
ਬਾਕੀ ਦੋਸਤੋ ਸ਼ਾਹੀ ਸ਼ੂਈ ਬਹੁਤ ਆ, ਗੱਲਾਂ ਨਾਲ ਗੱਲਾਂ, ਬਾਕੀ ਛੋੜ ਛੱਪੇ ਦੇ ਤਾਂ ਛੋੜ ਛੱਪੇ ਹੋ ਗਏ ਆ।
ਇਧਰ ਦੇਖੋ,
ਬਹੱਤਰ ਹਜ਼ਾਰ ਦੀ ਕੁੰਡੀ ਜੂੜ ਮਾਝੀ ਆ, ਠੀਕ ਆ ਜੀ। ਝੋਟੀ ਮਾਰ ਲਿਆ ਕੋਈ ਦੂਜਾ ਸੂਆ ਗਾਂ ਇਹਨੇ ਸੂਣਾ ਇਹਨੇ ਕਰਮਾਲੀ ਨੇ।
ਇਹ ਤਾਂ ਝੋਟੀ ਜੇ ਮੈਂ ਨਾ ਇਧਰ ਦੇਖੋ ਸੱਜਣਾ ਨੂੰ ਲਈ ਫਿਰਦੀ ਏ।
ਇੱਕ ਰੰਗ ਬਿਲਕੁਲ ਬਲੈਕ ਆ, ਬਹਾਨੇ ਚੱਡੇ ਦੀ ਵੇਖੋ ਫਿਟਨੈਸ ਤੁਸੀਂ। ਆਹ ਵੇਖੋ ਜੀ, ਆਹ ਵੇਖੋ ਚੌਰਸ ਲੈਵਾ ਨਾ ਕੋਈ ਆਖੇ ਵੀ ਵਾਲ ਕੋਈ ਬਾਈ ਛਾਈ ਵਾਲਾ ਕੰਮ ਆ। ਆਹ ਵੇਖੋ ਜੀ, ਧਾਰਾਂ ਨਾਲ ਧਾਰਾਂ, ਡੋਕੇ ਨਾਲ ਡੋਕਾ ਐਂਡ ਤੱਕ
ਮੈਂ ਨਾ ਬਰਾਬਰ
ਬਿਲਕੁਲ ਸੰਧੂ ਸਾਹਿਬ ਕੰਮ ਸਾਰਾ ਔਖਾ ਹੈ, ਬੇਫਿਕਰੇ ਹੋ ਕੇ ਲਿਆ ਕਰੋ ਡੰਗਰਾਂ ਦੇ ਕੋਲ, ਡਰਨ ਦੀ ਲੋੜ ਨਹੀਂ ਕੋਈ।
ਮਿਲੂਗਾ, ਠੀਕ ਆ। ਹਾਂ ਲਓ ਜੀ ਮਗਰ
ਹਾਂ
ਪਰ ਪੋਲੀ ਪੋਲੀ ਵੀ ਆ ਸੰਧੂ ਸਾਹਿਬ, ਇਹ ਨਹੀਂ ਕੋਈ ਮੈਂ ਨਾ ਪੋਲੀ ਪੋਲੀ ਪੋਲੀ।
ਕੱਟਾ ਤੇ ਬਹੱਤਰ ਹਜ਼ਾਰ ਦਾ। ਇਹ ਚੁਆਈ ਚੁਈ ਦੀ ਪੋਲੀ ਆ, ਕੋਈ ਇਹ ਨਾ ਆਖਦੇ ਵੀਰ ਵੀ ਕਰੜੀ ਖਰੇ ਹਾਰਡ ਆ ਨਾ।
ਹਾਂਜੀ ਹਾਂਜੀ,
ਬੋਲੀ ਬੋਲੀ
ਹਾਂ
ਇਹ ਨਹੀਂ ਮੰਨ ਲਾ ਕੋਈ ਭੁੜਕਣ ਵਾਲੀ ਆ, ਉਹੋ ਜੀ ਨਹੀਂ ਲੱਤ ਛੜ ਮਾਰਨ ਵਾਲੀ।
ਨਹੀਂ ਚੰਗੀ ਆ, ਸਾਰੀ ਚੰਗੀ
ਇਹ ਤੇ ਸੰਧੂ ਸਾਹਿਬ ਪੈਰੀ ਗਹਿਣੇ ਲੈਣ ਵਾਲੀ ਗੱਲ ਹੈ, ਚਲੋ ਭਰਾਵਾਂ ਨੂੰ ਵੀ ਪਤਾ ਵਾ, ਦੁੱਧ
ਆ।
ਮਹੀਨੇ ਦਾ ਰਹਿ ਗਿਆ ਸੰਧੂ ਸਾਹਿਬ ਤਿੰਨ ਮਗਰ, ਐ
ਵੀ ਪੀ ਲੈਣਾ ਤੇ ਜਾਨਵਰ ਵੀ ਲਾ ਲੈਣਾ।
ਨਾਲ ਮਗਰ ਬੱਚਾ ਵੀ ਆ, ਜ਼ਿਆਦਾ ਨਹੀਂ ਤੇ ਇੱਕ ਰੰਗ ਕੱਟਾ ਜਦੋਂ ਕਿਤੇ ਮਾੜਾ ਜਿਹਾ ਹੋਰ ਦੋ ਚੌ ਮਹੀਨੇ ਨੇ ਪੱਚੀ ਤੀਹ ਹਜ਼ਾਰ ਦਾ, ਕੋਈ ਸ਼ੱਕ ਨਹੀਂਗਾ।
ਦੋ ਮਹੀਨੇ ਅਜੇ ਇਹਨੇ ਹੋਰ ਦੁੱਧ ਦੇ, ਦੋ ਮਹੀਨੇ ਛੱਡ ਹੈਗਾ ਹੈਗਾ ਸੰਧੂ ਸਾਹਿਬ ਵੇਖੋ। ਹੂੰ
ਲਓ ਵੀ ਇੱਕ ਰੰਗ ਕੱਟਾ ਮਾਂ ਦੇ ਉੱਪਰ ਵੀ ਜਿਹੜਾ ਦੋਸਤੋ ਤੁਸੀਂ ਵੇਖਿਆ ਵੀ ਪੂਰਾ ਚਾਰ ਚੰਦ ਲੱਗਾ ਪਿਆ, ਬਹੁਤ ਸੋਹਣੀ ਬਿਊਟੀ ਪੈਕ ਦੇ ਵਿੱਚ ਆ ਤੇ ਕੱਟਾ ਵੀ ਬੜਾ ਵਧੀਆ ਚੰਗਾ ਮਗਰ। ਤੇ ਇੱਕ ਵਾਰੀ ਤੁਹਾਨੂੰ ਆਪਾਂ ਇਧਰੋਂ ਆ ਬਹਿਣੀ ਵਾਲੀ ਸਾਈਡ ਤੋਂ ਥਣ ਵਿਖਾ ਦਈਏ, ਠੀਕ ਆ ਜੀ। ਆਹ ਦੇਖੋ,
ਇਹ ਇਹ ਸੰਧੂ ਸਾਹਿਬ ਜੀ ਨਹੀਂ ਲਾਇਆ ਨੇ, ਲੱਕਾ ਜਿਹਾ ਲਾਇਆ। ਇੱਧਰ ਦੇਖੋ ਵੱਖੀਆਂ ਵਿੱਚ ਵਾੜੀਆਂ, ਨਹੀਂ ਤਾਂ ਐ ਫੁੱਟ ਫੁੱਟ ਬਾਹਰ ਹੋਰ ਆ ਜਾਣੀ ਇੱਧਰ ਦੇਖੋ।
ਚਲੋ ਬਈ ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆ ਆ ਗਈ ਅੱਗੇ
ਹੂੰ ਇਹ ਵੀ ਇੱਕ ਗੁਣਾ ਦੀ ਗੁਥਲੀ ਆ ਸੰਧੂ ਸਾਹਿਬ।
ਗੁਣਾ ਦੀ ਗੁੱਥਲੀ ਆ, ਲੱਗੀ ਜਾਂਦਾ ਖੜੀ ਖਲੋਤੀ ਤੋਂ ਪਤਾ ਲੱਗ ਜਾਂਦਾ ਹੈ।
ਆ ਦੂਜਾ ਇੱਧਰ ਦੇਖੋ।
ਇਹ ਤੇ ਉਹ ਗੱਲ ਬਣ ਗਈ ਆ ਮਧਰਿਆ ਸਰੀਰਾ ਗੜਵੇ ਵਾਂਗੂ ਰੇੜਵੇ ਨਿੱਕਾ ਕੱਦ ਜਿਹੜਾ ਨਾ ਕੁੜੀ ਵਾਲਾ ਇਹ ਬਣੇ ਚੰਨੀ ਚੀਜ਼ ਹੈ ਚੀਜ਼ ਹੈ ਇਹ ਚੀਜ਼ ਦੀ ਗੱਲ ਸੰਧੂ ਸਾਹਿਬ ਇਹ ਰਾਹ ਵਾਲੀ ਰਾਹ।
ਜਾ ਕੜਵੇ ਵਾਂਗੂ ਰੜਵੇ ਆ ਲਿਆ ਇੱਧਰ, ਠੀਕ ਆ।
ਆ ਆ
ਆ ਢਾਲੀ ਆ ਗਈ ਆ, ਨਾਲੇ ਝੁੱਪਿਆ ਗੁਣਾ ਦੀ ਗੁੱਥਲੀ ਆ ਢਾਲੀ
ਹਾਂ
ਤਾਂ ਇਹ ਵੀ ਸੰਧੂ ਸਾਹਿਬ ਇੱਕ ਵਾਲ ਨਹੀਂ ਚਿੱਟਾ ਲੱਭ ਸਕਦਾ, ਜੇ ਕੋਈ ਲੱਭ ਜੇ ਉਹਨੇ ਰੁਪਈਏ ਛੱਡ ਦਿਆਂਗੇ।
ਆ। ਹਾਂ ਹਾਂ ਵੱਡੀਆਂ ਸ਼ਰਤਾਂ ਅੱਜ ਹੈ। ਦੱਸ ਇਹ ਕਿੰਨੇ ਮਹੀਨੇ ਦੀ ਗੱਭਣ ਤੇ ਦੁੱਧ ਇਸ ਵਕਤ ਕਿੰਨਾ ਥੱਲੇ?
ਇਹ ਸਾਢੇ ਚੌਵਾਂ ਮਹੀਨੇ ਗੱਭਣ, ਪੰਜ ਕਿਲੋ।
ਪੰਜ ਕਿਲੋ।
ਹਾਂਜੀ
ਲਓ ਵੀ ਪੰਜ ਕਿਲੋ ਧਾਰਾਂ ਤੇ ਅੱਗੇ ਗੱਭਣ ਵੀ ਤੁਹਾਨੂੰ ਟਾਈਮ ਦੱਸ ਦਿੱਤਾ, ਠੀਕ ਹੈ ਜੀ। ਕਿੰਨੇ ਪੰਜਾਂ ਦੀ?
ਸਾਢੇ ਚੌਵਾਂ ਦੇ।
ਸਾਢੇ ਚੌਂ ਦੀ, ਸਾਢੇ ਚੌਂ ਦੀ ਗੱਭਣ ਆ, ਠੀਕ ਹੈ ਜੀ।
ਹਾਂਜੀ ਉਹ ਵੇਖੋ ਮੈਂ
ਤੇ ਹਾਈਟ ਬੇਸ਼ੱਕ ਦਰਮਿਆਨੀ ਆ, ਮੇਰਾ ਭਰਾ ਦੂਰੋਂ ਨੇੜੇ ਕਿਸੇ ਨੇ ਆਉਣਾ, ਇਹ ਰੱਖ ਕੇ ਵੀ ਕਰੇ।
ਮੇਰੇ ਕਿ ਜਿੱਡੀ ਤੇ ਹੈਗੀ ਸੰਧੂ ਸਾਹਿਬ ਨੇ ਜਿੰਨੀ ਗੱਲ।
ਵੀ ਇਹ ਨਾ ਕਿ ਕੋਈ ਵੀਰ ਬਾਹਲੀ ਵੱਡੀ ਕਰਕੇ ਵਿਖਾਤੀ ਆ, ਦਰਮਿਆਨੀ ਹਾਈਟ ਆ। ਤੇ ਇਹਨੇ ਵੀ ਅੱਗੇ ਸੂਆ ਫਿਰ ਦੂਜਾ ਸੂਗੀ, ਦੂਜਾ ਹੀ ਸੂਆ ਜਾਂ ਪ੍ਰਤਾਪ ਵਿਖਾ ਦੇ ਫੇਸ ਫੂਸ
ਦੂਜਾ। ਹੂੰ
ਹਾਂਜੀ ਹਾਂਜੀ।
ਆ ਲੈ ਵੀ।
ਇਧਰ
ਠੀਕ ਹੈ ਜੀ, ਆ ਮੂੰਹ ਮੱਥੇ ਤੋਂ ਆ।
ਸ਼ਾਹੀ ਸ਼ੂਈ ਬੜੀ ਇਹਦੇ ਸੰਧੂ ਸਾਹਿਬ।
ਤੇ ਬਾਕੀ ਜਿਹੜੀ ਮੇਨ ਗੱਲ ਆ ਜੱਸ, ਚਵਾਈ ਚ ਵੀ ਚਾਰੇ ਥਣਾਂ ਦੀ ਬਰਾਬਰ।
ਮੈਂ ਨਾ ਬਰਾਬਰ, ਕੋਈ ਭੂਰ ਛੱਟਾ ਨਹੀਂ, ਗਾੜ ਲੈਣਾ ਗਾੜ ਲਾ, ਮਗਰ ਲੈਣਾ, ਬਰਾਬਰ ਹੈ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ, ਚੋਣ ਬੜੀ ਵਧੀਆ ਜੀ।
ਲਓ ਵੀ ਦੋਸਤੋ ਕਰੋ ਚੈੱਕ, ਸਾਢੇ ਚੌਂ ਮਹੀਨਿਆਂ ਦੀ ਤੇ ਪੰਜ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਮਿਲਦੀ ਫਿਰ ਪਹਾੜੇ ਪੂੜੇ ਤੇ ਕਿਵੇਂ?
ਪਹਾੜੇ ਤੇ ਉੱਥੇ ਪਹਾੜੇ ਚੁਗ ਲਿਆ, ਇੱਥੇ ਅੱਜ ਪਤਾ ਲੱਗੂ ਸੰਧੂ ਸਾਹਿਬ, ਅੱਜ ਹੀ ਆਈ ਇਹ ਵੀ।
ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ ਮਾਲ ਅੱਜ ਨਵਾਂ ਹੀ ਆਇਆ। ਅੱਜ ਤੋਂ ਤਕਰੀਬਨ ਕੋਈ ਚਾਰ ਕੁ ਦਿਨ ਪਹਿਲਾਂ ਆਪਾਂ ਪੋਸਟ ਅਪਡੇਟ ਦਿੱਤੀ ਸੀਗੀ, ਉਹ ਮਾਲ ਜਿਹੜਾ ਸਾਰਾ ਵਿਕ ਬੁੱਕ ਗਿਆ ਸੀ। ਠੀਕ ਆ ਜੀ। ਤੇ ਅੱਜ ਜਿਹੜੇ ਇਹ ਪਸ਼ੂ ਤੁਹਾਨੂੰ ਦਿਖਾ ਰਹੇ ਆ, ਇਹ ਨਵੇਂ ਆਏ ਆ। ਇੱਕ ਅੱਧੀ ਥਾਂ ਤੇ ਜਾ ਕੇ ਕਿਹੜਾ ਨਵੀਂ ਥਾਂ ਤੇ ਜਾ ਕੇ ਪਸ਼ੂ ਓਪਰਾ ਕਰਦਾ, ਕੋਈ ਟੀਕਾ ਟੂਕਾ ਲੈ ਵੀ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ।
ਹਾਂਜੀ। ਤੇ ਸੰਧੂ ਸਾਹਿਬ, ਹਾਂ ਉਹ ਸੰਧੂ ਸਾਹਿਬ ਪੁੱਛ ਟੀਕਾ ਲਾਓਗੇ ਉੜਕੂ ਨਾ ਇਧਰ।
ਤੇ ਤੋਕੜ ਗੱਬਣ ਲਓ ਜੀ, ਜਿੱਦਾਂ ਮਰਜ਼ੀ ਫਰੋਲੀ ਚੱਲ ਗਏ, ਐਨ ਮੱਥੇ ਤੋਂ ਲੈ ਕੇ ਤੇ ਪੂਛ ਤੱਕ ਇੱਕ ਵੀ ਵਾਲ ਨਹੀਂ ਵਾਈਟ, ਬਿਲਕੁਲ ਸ਼ਾਹੀ ਵੀ ਤੁਸੀਂ ਚੈੱਕ ਕਰ ਲਓ।
ਹਾਂ
ਇਧਰ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਵਿਖਾ ਦਿੰਦਾ, ਥਾਂ ਥੁਣਾ ਕਰੋ ਚੈੱਕ ਜੀ। ਠੀਕ ਹੈ, ਲੈ ਵੀ ਪ੍ਰਤਾਪ ਸਿੰਘ ਮੋੜ ਦਾ।
ਲਓ ਜੀ।
ਲਓ ਵੀ ਠੀਕ ਹੈ ਜੀ, ਤੋਕੜ ਗੱਬਣ ਪਸ਼ੂਆਂ ਦੇ ਬੜੇ ਵੀਰ ਡਿਮਾਂਡ ਕਰਦੇ ਆ ਤੇ ਤੁਹਾਡੇ ਸਾਹਮਣੇ ਦੋ ਅੱਜ ਹਾਜ਼ਰ ਆ।
ਉਹ ਠੰਡੀ ਧੀਰੀ ਹੈ, ਠੰਡੀ ਧੀਰੀ ਹੈ, ਠੰਡੀ ਧੀਰੀ ਓਦਾਂ ਸੰਧੂ ਸਾਹਿਬ, ਇਹ ਨਹੀਂ ਕੋਈ ਲਸ਼ੂ ਲਸ਼ੂ ਵਾਲਾ ਕੰਮ।
ਠੀਕ ਹੈ ਜੀ,
ਹਾਂਜੀ ਦੇਖੋ
ਠੀਕ ਆ। ਜੱਸ ਕੀ ਮੁੱਲ ਇਹਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਪਚਵੰਜਾ ਕਰ ਲਈਏ, ਪੰਜਾਹ ਹਜ਼ਾਰ ਚ ਕਰ ਦਾਂਗੇ ਮਾਨਤਾਨ,
ਆ ਪੰਜਾਹ ਹਜ਼ਾਰ। ਕਿੰਨਾ ਕੁ ਮਾਣ ਤਾਣ
ਛੱਡ ਦਾਂਗੇ ਹਜ਼ਾਰ ਰੁਪਈਆ ਪੰਜਾਹ।
ਵੇ ਇਹ ਪ੍ਰਤਾਪ ਕਰਦਾ ਅੜੀਆਂ।
ਕੋਈ ਨਹੀਂ ਕਰ ਰਹਿੰਦੇ, ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਸੰਧੂ ਸਾਹਿਬ।
ਆਹ
ਮੈਨੂੰ ਪਤਾ ਇਹਨੇ ਮੇਰੇ ਤੇ ਰਹਿਣਾ ਨਹੀਂ, ਮੈਂ ਕਿਹਾ ਚੱਲ ਇਹਨੇ ਆਉਣ ਵਾਲਾ।
ਹਾਂ ਬਿਲਕੁਲ, ਭਾ ਸੂਤ ਕੱਟੀਆਂ ਵਾਲਾ ਭਾ ਜੋ ਜੀ ਹੁਣ ਅਜੇ ਵੀ ਭਾ ਮਾੜਾ ਹੋਏ ਤੇ ਭਰਾ ਹੀ ਦੱਸ ਦੇਣਾ।
ਆ ਹਾਂ
ਇਹਨੇ ਅੱਗੇ ਵੀ ਉੱਥੇ ਕਿਹਾ ਵਾ ਵੀ ਸੱਚ ਝੂਠ ਤੰਨ ਤਾਰਾ ਭਰਾਵਾਂ ਨੇ ਦੱਸਣਾ ਹੈ, ਮੂੰਹ ਨਾਲ ਬੋਲਿਆ ਨਹੀਂ ਕੋਈ ਵੀ ਹੋਣਾ, ਜਿੰਨਾ ਮਰਜ਼ੀ ਬੋਲੀ ਜਾਵੇ, ਮੁੱਕਣੀ ਗੱਲ ਭਰਾਵਾਂ ਤੇ ਆ।
ਬਸ ਬਸ ਬਿਲਕੁਲ,
ਨਾਲੇ ਇਹ ਵੇਖੋ ਸੰਧੂ ਸਾਹਿਬ, ਜਿਹੜੇ ਅਫਸਰਾਂ ਕੱਟੀਆਂ ਨਾ ਉਹਨਾਂ ਦਾ ਚੰਗੀ, ਨਾਲੇ ਦੁੱਧ ਪੀ ਜਾਣਾ, ਨਾਲੇ ਗਾਂ ਫੇਰ।
ਦੁੱਧ ਪੀ ਜਾਣਾ। ਨਾਲੇ ਆਸ ਲੱਗੀ ਆ, ਕੋਈ ਫਿਕਰ ਤੇ ਨਹੀਂ ਵੀ ਇਹਨੇ ਬੰਨਾ ਥੰਨਾ ਜਾਂ ਸੂਪ ਨੇ ਆਪਦੇ ਸਮੇਂ ਦੇ ਸਾਢੇ ਚਾਰ ਮਹੀਨੇ ਲੈ ਗਈ ਕਰਮ ਵਾਲੀ ਖਿੱਚ ਕੇ,
ਹਾਂਜੀ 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 ਹਾਂ ਲੈ ਗਈ ਲੈ ਗਈ।
ਤੇ ਇਹ ਦੂਜਾ ਸੂਆ ਵਾ ਭਾਜੀ, ਵੇਖਣ ਨੂੰ ਐ ਥੋੜੀ ਜਿਹੀ ਮਦਰਾ ਕਰਦੇ ਨਾ, ਦੂਜਾ ਸੂਆ ਬਿਲਕੁਲ ਪਿਓਰ।
ਰਹਿ ਗਏ ਪਿੱਛੇ ਪੰਜ ਮਹੀਨੇ। ਹਾਂ ਠੀਕ ਆ ਜੀ।
ਹੂੰ ਉਹਨਾਂ ਘਰ ਦੀ ਝੋਟੀ ਹੈ। ਹਾਂ ਪਾਲੀ।
ਲਓ ਵੀ ਭਰਾਵੋ ਇਹ ਰੇਟ ਆ, ਠੀਕ ਆ ਜੀ, ਪੰਤਾਲੀ ਹਜ਼ਾਰ ਚ ਹੁੰਦੀ ਹੁਣ।
ਹਾਂਜੀ
ਹਾਂਜੀ ਜੀ ਜੀ।
ਬਾਕੀ ਪਹੁੰਚ ਪੂੰਚ ਦਾ ਨਹੀਂ ਮਸਲਾ ਹੈਗਾ ਕੋਈ,
ਨਾ ਜੀ ਨਾ, ਪਹੁੰਚ ਕਰਨੀ ਵਿੱਚੇ ਪਹੁੰਚਦਾ ਜੋ ਕਹਿ ਕਰਾਂਗੇ ਵਿੱਚੇ।
ਹੈਗਾ ਨਾ ਮਸਲਾ ਇੱਥੇ?
ਹਾਂ ਪੂਰਾ ਪੂਰਾ।
ਹਾਂ ਇੱਥੇ ਨੋਟ ਨਹੀਂ ਨਾ ਆਪਾਂ ਕਿਰਾਇਆ ਘੜੀ ਮੁੜੀ ਬੋਲ ਕੇ ਕਰਾ ਦਈਦਾ ਵੀ ਸੌ ਕਿਲੋਮੀਟਰ ਤੱਕ ਪਹੁੰਚ ਆ।
ਨਾ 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 ਕੋਈ ਗੱਲ।
ਹਾਂ
ਹਾਂਜੀ ਹਾਂਜੀ ਹਾਂਜੀ।
ਲਓ ਵੀ ਸੌ ਕਿਲੋਮੀਟਰ ਤੱਕ ਪਹੁੰਚ ਵੀ ਹੈਗੀ, ਇਹ ਵੀ ਪਲੱਸ ਪੁਆਇੰਟ ਹੋ ਜਾਂਦਾ ਮੇਰੇ ਭਰਾਵਾਂ ਦਾ, ਜਿਹੜੇ ਖਰੀਦਦਾਰ ਵੀਰ, ਇੱਕ ਫਾਇਦਾ ਹੋ ਜਾਂਦਾ ਵੀ ਘਰ ਤੱਕ ਜਿਹੜੀ ਆ ਜੋ ਰੇਟ ਬਿਲਕੁਲ ਨਾਪ ਤੋਲ ਕੇ ਬੋਲਿਆ ਜਾਂਦਾ, ਉਹਦੇ ਵਿੱਚ ਤੁਹਾਡੇ ਘਰੇ ਪਹੁੰਚ ਹੋ ਜਾਂਦੀ ਹੈ ਚੀਜ਼ ਦੀ,
ਸਾਰਿਆਂ ਚੋਂ ਹੀ ਆ। ਜੇ ਕੋਈ ਮੇਰਾ ਵੀਰ ਭਰਾ ਫੇਰ ਆਖ ਦਿੰਦਾ ਕੋਈ ਮਾਨਤਾਨ, ਇਹ ਹੁਣ ਮਾਨਤਾਨ ਸੰਧੂ ਸਾਹਿਬ ਤਿੰਨ ਹਜ਼ਾਰ ਤੱਕ ਕਿਰਾਇਆ ਪੈ ਜਾਂਦਾ,
ਪੈ ਜਾਂਦਾ।
ਇੱਕ ਬੇਨਤੀ ਕਰਨੀ ਮੈਂ ਸੰਧੂ ਸਾਹਿਬ, ਮਾਫ ਕਰਨਾ ਭਰਾਵਾਂ ਨੇ, ਇੱਕ ਜਿਹੜੀ ਦੂਰੀ ਯਾਰ ਵੀਡੀਓ ਮੰਗਦੇ ਨਾ ਵੀ ਸਾਨੂੰ ਦੂਰੀ ਯਾਰ ਵੀਡੀਓ ਪਾਈਓ, ਵੀਡੀਓ ਇਹੋ ਹੀ ਘੜੀ ਮੁੜੀ ਨਹੀਂ ਪੈਂਦੀ, ਬਾਹਰ ਅੰਦਰ ਹੋਈ ਦਾ।
ਹਾਂ
ਹਾਂ ਇਹ ਬੇਨਤੀ ਹੈ।
ਕਿੱਲ ਘਰੇ ਨਹੀਂ ਹੁੰਦਾ ਸਾਨੂੰ।
ਬਿਲਕੁਲ ਬਿਲਕੁਲ।
ਹਾਂਜੀ
ਆਪਣਾ ਚੰਗੀ ਤਰ੍ਹਾਂ ਵਿਖਾਉਣ ਦਾ ਮਕਸਦ ਇਹ ਹੁੰਦਾ ਕਿ
ਹਾਂਜੀ
ਹਾਂਜੀ
ਦੁਬਾਰਾ ਬੰਦਾ ਕੋਈ ਨਾ ਕੋਈ ਕਿਤੇ ਹੁੰਦਾ, ਕੋਈ ਕਿਤੇ ਹੁੰਦਾ, ਕਿਹੜਾ ਪਸ਼ੂ ਲਿਬੜੇ ਤੇ ਬੜੇ ਹੁੰਦੇ, ਫਿਰ ਕਈ ਨਾ ਬੰਦਾ ਆਉਂਦਾ ਵੀ ਯਾਰ ਇੱਕ ਵਾਰੀ ਵਿਖਾਈ ਹੈ ਸ਼ਾਇਦ
ਜੀ
ਹੂੰ
ਲਿਸ਼ਕਾਏ ਲਕਸ਼ਕੋਏ ਪੂਰੀ ਚੰਗੀ ਤਰ੍ਹਾਂ ਨਵਾਈ ਧਵਾਈ ਕੀਤੀ ਆ।
ਹਾਂਜੀ।
ਹਾਂਜੀ ਹਾਂਜੀ
ਤੇ ਇਹ ਜ਼ਰੂਰ ਜ਼ਰੂਰ ਜਿਹੜੀ ਦੋਸਤੋ ਬੇਨਤੀ ਤੁਸੀਂ ਪ੍ਰਵਾਨ ਕਰਿਓ, ਠੀਕ ਆ ਜੀ। ਮਾੜੀ ਤਸੱਲੀ ਨਾਲ ਵੀਡੀਓ ਦੇਖ ਲਿਆ ਕਰੋ, ਤੇ ਬਾਕੀ ਇੱਥੇ ਆਣ ਕੇ ਅੱਖੀ ਕੱਢਣੀ ਕਿਸੇ ਨੇ ਤੇ ਇੱਥੇ ਆਣ ਕੇ ਵਿਜ਼ਿਟ ਕਰਿਆ ਕਰੋ।
ਹਾਂਜੀ ਹਾਂਜੀ, ਇੱਥੇ ਆਣ ਕੇ ਆਪਦੀ ਤਸੱਲੀ ਕਰਨੀ।
ਠੀਕ ਆ ਜੱਸ।
ਹਾਂਜੀ।
ਹਾਂ
ਤੇ ਕੰਮ ਨੱਪ ਕੇ ਕਿੱਲੀ ਰੱਖੋ ਹੁਣ ਭਰਾ ਬਣ ਕੇ, ਖਿੱਚ ਕੇ ਰੱਖੋ ਕੰਮ।
ਹਾਂ
ਪਿਆਰ ਅੱਗੇ ਬੜਾ ਭਰਾ ਦਿੰਦੇ ਆ, ਬਹੁਤ ਦਿੱਤਾ ਉਦੋਂ ਨਾ ਸੰਧੂ ਸਾਹਿਬ ਸਾਨੂੰ ਨਾ ਦੇ ਫੋਨ ਤੇ ਮੈਂ ਗਿੱਲ ਸਾਹਿਬ ਨੂੰ ਫੋਨ ਲਾਵਾਂ, ਫੋਨ ਟੁੱਟੇ ਨਾ।
ਹਾਂ ਹਾਂ ਤੋੜਿਆ
ਮੈਂ ਕਿਹਾ ਬੜੀ ਕਿਰਪਾ ਭਰਾਵਾਂ ਦੀ, ਬਹੁਤ ਜ਼ਿਆਦਾ ਕਿਰਪਾ ਵਾ।
ਕਾਹਤੇ ਮਾਰਦੇ ਰਹੇ, ਟੁੱਟਿਆ ਨਹੀਂ ਜਿਹੜਾ?
ਪੱਥਰ ਤੇ
ਮੈਂ ਲਾਉਂਦਾ ਰਿਹਾ ਤੇ ਫੋਨ ਆਈ ਗਏ ਨੂੰ, ਨੀਂਦ ਟੁੱਟੀ ਨਹੀਂ ਏ, ਨੀਂਦ ਨੱਪੀ ਗਏ ਤੁਲੀ ਭਰਾ ਨੱਪੀ ਗਏ ਆ।
ਅੱਛਾ, ਫਿਰ ਨਹੀਂ ਟੁੱਟਾ, ਲੈ
ਇਹ ਵੀ ਦੱਬੀ ਜਾਵੇ, ਇਹ ਵੀ ਦੱਬੀ ਜਾਵੇ, ਤੈਨੂੰ ਫੋਨ ਆਈ ਜਾਣਾ,
ਫੋਨ ਨਹੀਂ ਟੁੱਟਿਆ। ਇਧਰੋਂ ਉਹ ਲਾਈ ਜਾਂਦਾ, ਉਧਰੋਂ ਗਾਹਕ ਲਾਈ ਜਾਂਦਾ, ਫੋਨ ਕਿਸੇ ਦਾ ਨਹੀਂ ਲੱਗਾ।
ਹਾਂਜੀ ਜੀ ਜੀ ਜੀ।
ਫੋਨ ਬਿਜੀ ਆਈ ਜਾਂਦਾ।
ਕੋਈ ਗੱਲ ਨਹੀਂ। ਲਓ ਦੱਸੋ, ਇਹ ਆ ਵੀ ਪ੍ਰਤਾਪ ਲਾਹ ਲਾ ਕੇ ਦਾ ਸੁੱਟ ਦਾਂਗੇ ਲਾਹ ਲਾ ਕੇ ਵੀ। ਰੇਟ ਅੱਜ ਤੁਹਾਨੂੰ ਦੱਸ ਹੀ ਦਿੱਤੇ ਆ, ਬੜੇ ਸੂਤਰ ਦੇ ਰੇਟ ਆ, ਜਾਇਜ਼ ਭਾਅ ਪੜਤਾ। ਬਾਕੀ ਜਸਵੀਰ ਦੇ ਨੰਬਰ ਆਪਾਂ ਲੈ ਲੈਨੇ ਆ, ਠੀਕ ਆ ਜੀ, ਜਿਨ੍ਹਾਂ ਤੇ ਤੁਸੀਂ ਫੋਨ ਕਰਨਾ। ਤੇ ਇਹ ਪਸ਼ੂ ਅੱਜ ਮੌਜੂਦ ਆ ਮੌਕੇ ਤੇ। ਜਸ, ਇੱਕ ਨੰਬਰ ਬੋਲ ਵੀਰ।
ਹਾਂਜੀ, ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ।
ਹਾਂਜੀ, ਹਾਂ, ਕੋਈ ਨਹੀਂ, ਐਡ ਕਰ ਦਾਂਗੇ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਨੰਬਰ ਦੋਵੇਂ ਸਕਰੀਨ ਦੇ ਉੱਤੇ ਚੱਲਣਗੇ, ਠੀਕ ਹੈ ਜੀ, ਨੰਬਰਾਂ ਤੇ ਕਾਲ ਕਰੋ। ਇਹ ਅੱਜ ਮਾਲ ਸੀਗਾ ਇਸ ਕਿੱਲੇ ਤੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।